ਸਾਰੇ ਦਰਸ਼ਕਾਂ ਨੂੰ, ਸੁਣਨ ਵਾਲਿਆਂ ਨੂੰ, ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਨੂੰ ਨਾ ਇੱਕ ਅੱਜ ਹਿੰਦੀ ਦਾ ਬੜਾ ਹੀ ਪੁਰਾਣਾ ਗਾਣਾ ਚੇਤੇ ਆ ਰਿਹਾ ਹੈ। दुनिया में हम आए हैं तो जीना ही पड़ेगा, जीवन है अगर जहर तो पीना ही पड़ेगा। ਕੁਝ ਲੋਕ ਹੁੰਦੇ ਨੇ ਜਿਹੜੇ ਸਾਰੀ ਜ਼ਿੰਦਗੀ ਜ਼ਹਿਰ ਪੀਂਦੇ ਰਹਿੰਦੇ ਨੇ ਤੇ ਕੁਝ ਇਹੋ ਜਿਹੇ ਹੁੰਦੇ ਨੇ ਜਿਹੜੇ ਦੂਜਿਆਂ ਨੂੰ ਜ਼ਹਿਰ ਪਿਆਉਂਦੇ ਰਹਿੰਦੇ ਨੇ। ਇਹ ਜ਼ਹਿਰ ਪੀਣ ਤੇ ਜ਼ਹਿਰ ਪਿਆਉਣ ਵਾਲਿਆਂ ਦੀ ਜਿਹੜੀ ਕੈਟਾਗਰੀ ਹੈ, ਦੋ ਵੱਖ-ਵੱਖ ਕੈਟਾਗਰੀਜ਼ ਨੇ। ਇਹਨਾਂ ਦੇ ਵਿੱਚੋਂ ਇੱਕ ਤੀਜੀ ਕੈਟਾਗਰੀ ਉੱਭਰ ਕੇ ਸਾਹਮਣੇ ਆ ਜਾਂਦੀ ਹੈ, ਜਿਹੜੀ ਕਿ ਦੂਸਰੇ ਬੰਦੇ ਨੂੰ ਖੁਸ਼ ਕਰਨ ਦੇ ਵਿੱਚ ਲੱਗੀ ਰਹਿੰਦੀ ਹੈ, ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਪੀਪਲ ਪਲੀਜ਼ਰ, ਕਿ ਜਿਨ੍ਹਾਂ ਦਾ ਸੁਭਾਅ ਬਣ ਜਾਂਦਾ ਕਿ ਅਸੀਂ ਦੂਜਿਆਂ ਨੂੰ ਬਸ ਖੁਸ਼ ਕਰਨਾ ਹੈ। ਇਹ ਕਿਉਂ ਹੁੰਦਾ ਹੈ? ਕੀ ਕਾਰਨ ਹੈ? ਚੰਗਾ ਹੈ, ਮਾੜਾ ਹੈ? ਗੱਲਬਾਤ ਆਪਾਂ ਅੱਜ ਪੀਪਲ ਪਲੀਜ਼ਰਸ ਦੇ ਉੱਪਰ ਕਰਨੀ ਹੈ ਤੇ ਮੇਰੇ ਨਾਲ ਡਾਕਟਰ ਗਗਨਦੀਪ ਨੇ। ਪਹਿਲਾਂ ਆਪਾਂ ਇਹਨਾਂ ਦਾ ਸਵਾਗਤ ਕਰਦੇ ਹਾਂ ਤੇ ਫਿਰ ਆਪਾਂ ਇਹਨਾਂ ਤੇ ਪ੍ਰਸ਼ਨਾਂ ਦੀ ਬੁਛਾੜ ਕਰਦੇ ਹਾਂ। ਗਗਨਦੀਪ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ।
Thank you, ma'am, thank you so much.
ਸੋ ਮੈਂ ਜਿਵੇਂ ਹੁਣੇ ਗੱਲ ਕੀਤੀ ਹੈ ਕਿ ਦੁਨੀਆ ਦੇ ਵਿੱਚ ਕੁਝ ਲੋਕ ਹੁੰਦੇ ਨੇ ਜਿਹੜੇ ਬਹੁਤ ਅਪਰ ਹੈਂਡ ਤੇ ਰਹਿੰਦੇ ਨੇ, ਕੁਝ ਹੁੰਦੇ ਨੇ ਜਿਹੜੇ ਉਹਨਾਂ ਦਾ ਵਿਕਟਮ ਬਣਦੇ ਨੇ, ਉਹਨਾਂ ਦਾ ਸ਼ਿਕਾਰ ਹੁੰਦੇ ਨੇ ਤੇ ਉਹ ਆਪਣੀ ਉਸ ਫਰਸਟ੍ਰੇਸ਼ਨ ਨੂੰ ਜਾਂ ਆਪਣੇ ਆਈਡਲ ਨੂੰ, ਮੈਂ ਵੀ ਗਲਤ ਹੋ ਸਕਦੀ ਹਾਂ, ਪਰ ਉਹ ਫਿਰ ਕੀ ਕਰਦੇ ਨੇ, ਇੱਕ ਤਰੀਕਾ ਲੱਭ ਲੈਂਦੇ ਨੇ ਕਿ ਮੈਂ ਇਹਦੇ ਤੋਂ ਬਚਾਂ ਤੇ ਉਹ ਦੂਜਿਆਂ ਨੂੰ ਗਾਹੇ ਬਗਾਹੇ ਖੁਸ਼ ਕਰਨ ਦਾ ਯਤਨ ਕਰਦੇ ਨੇ। ਤੇ ਇੱਕ ਲਫ਼ਜ਼ ਜਿਹੜਾ ਹੈ ਪੀਪਲ ਪਲੀਜ਼ਰਸ, ਇਹ ਆਮ ਹੀ ਇੱਧਰ ਉੱਧਰ ਹੁੰਦਾ ਹੈ, ਬਟਰਿੰਗ ਕਰਨੀ ਵੀ ਕਹਿ ਦਿੰਦੇ ਨੇ, ਉਹ ਸ਼ਾਇਦ ਥੋੜ੍ਹਾ ਡਿਫਰੈਂਟ ਹੁੰਦਾ ਹੈ। ਮਤਲਬ ਆਪਾਂ ਮੇਰਾ ਚਿੱਤ ਕਰਦਾ ਕਿ ਅੱਜ ਆਪਾਂ ਇਹ ਸੁਣੀਏ ਜਾਂ ਵੇਖੀਏ, ਆਪਣੇ ਸਾਰਿਆਂ ਨੂੰ ਦੱਸੀਏ ਕਿ ਪੀਪਲ ਪਲੀਜ਼ਿੰਗ ਜਿਹੜੀ ਹੈਗੀ ਹੈ, ਦੂਜਿਆਂ ਨੂੰ ਖੁਸ਼ ਕਰਨ ਦੀ ਤੁਹਾਡੀ ਤਮੰਨਾ ਹੈ, ਚਾਹਤ ਹੈ, ਇਹ ਕਿੱਥੋਂ ਕਿਵੇਂ ਪੈਦਾ ਹੁੰਦੀ ਹੈ, ਕਿਵੇਂ ਕੋਈ ਬੰਦਾ ਪੀਪਲ ਪਲੀਜ਼ਰ ਬਣਦਾ ਹੈ, ਉਹਨੂੰ ਫਾਇਦੇ ਵੀ ਹੁੰਦੇ ਹੈ, ਨੁਕਸਾਨ ਵੀ ਹੁੰਦਾ ਹੈ, ਕੀ ਹੁੰਦਾ ਹੈ। ਸੋ ਸਭ ਤੋਂ ਪਹਿਲਾਂ ਮੈਨੂੰ ਲੱਗਦਾ ਕਿ ਆਪਾਂ ਇਸ ਗੱਲ ਨੂੰ ਥੋੜ੍ਹਾ ਜਿਹਾ ਵਿਸਥਾਰ ਦਈਏ ਕਿ what is people pleasing, ਕਿ ਪੀਪਲ ਪਲੀਜ਼ਿੰਗ ਅਸਲ ਦੇ ਵਿੱਚ ਹੈ ਕੀ ਹੈ। ਮੈਂ ਤਾਂ ਬੋਲ ਕੇ ਹਵਾ 'ਚ ਛੱਡ ਦਿੱਤਾ, ਹੁਣ ਵਿਸਥਾਰ ਤੁਸੀਂ ਦੇ ਦਿਓ।
ਮੈਮ, ਪੀਪਲ ਪਲੀਜ਼ਿੰਗ ਹੁੰਦਾ ਹੈ ਜਦ ਅਸੀਂ ਹਮੇਸ਼ਾ ਦੂਸਰੇ ਪਰਸਨ ਦੀ ਨੀਡਸ, ਉਹਨਾਂ ਦੀ ਫੀਲਿੰਗਸ, ਉਹਨਾਂ ਦੇ ਥਾਟਸ ਨੂੰ ਜ਼ਿਆਦਾ ਇੰਪੋਰਟੈਂਸ ਦਿੰਦੇ ਹਾਂ ਔਰ ਆਪ ਨੂੰ ਅਸੀਂ ਉਹਨਾਂ ਦੇ ਅਕੋਰਡਿੰਗਲੀ ਐਡਜਸਟ ਕਰਦੇ ਹਾਂ, ਹੈ ਨਾ? ਜੈਸੇ ਸਪੋਜ਼ਿੰਗ ਬਾਹਰ ਤੁਸੀਂ ਕਿਤੇ ਲੰਚ ਪਰ ਗਏ ਜਾਂ ਡਿਨਰ ਪਰ ਗਏ, ਤਾਂ ਅੱਛਾ, you actually ਤੁਸੀਂ ਇੰਡੀਅਨ ਖਾਣਾ ਖਾਣਾ ਚਾਹ ਰਹੇ ਹੋ, ਹੈ ਨਾ, ਪਰ ਦੂਸਰਾ ਬੰਦਾ ਚਾਈਨੀਜ਼ ਖਾਣਾ ਖਾਣਾ ਚਾਹ ਰਿਹਾ, ਤਾਂ ਉਹਨੂੰ ਖੁਸ਼ ਕਰਨੇ ਲਈ you will ਸੇ ਕਿ ਹਾਂ ਹਾਂ, ਮੈਂ ਵੀ ਚਾਈਨੀਜ਼ ਹੀ ਖਾਊਂ, ਹੈ ਨਾ? ਤਾਂ ਇਸ ਤਰੀਕੇ ਨਾਲ ਤੁਸੀਂ ਹਮੇਸ਼ਾ ਦੂਸਰੇ ਪਰਸਨ ਦੀ ਫੀਲਿੰਗਸ ਨੂੰ ਜ਼ਿਆਦਾ ਇੰਪੋਰਟੈਂਸ ਦੇ ਰਹੇ ਹੋ, ਹਮੇਸ਼ਾ ਉਹਨਾਂ ਨੂੰ as you are making them feel ਕਿ ਤੁਹਾਡਾ ਹੀ ਜੋ ਇੱਛਾ ਹੈ, ਤੁਹਾਡੀ ਚੋਇਸਿਸ ਉਹੀ ਮੈਟਰ ਕਰਦੀ ਹੈ। ਤੁਸੀਂ ਆਪਣੀ ਚੋਇਸਿਸ, ਆਪਣੀ ਫੀਲਿੰਗਸ ਨੂੰ ਕਦੇ ਉਸ ਡਿਸਕਸ਼ਨ ਵਿੱਚ ਜਾਂ ਕਨਵਰਸੇਸ਼ਨ ਵਿੱਚ ਇੰਪੋਰਟੈਂਸ ਨਹੀਂ ਦੇ ਰਹੇ ਹੋ। You are always trying to please the other person. ਉਹਨੂੰ ਖੁਸ਼ ਰੱਖਣਾ ਹੈ, ਉਹਦੇ ਹਰ ਚੋਇਸ ਨੂੰ ਤੁਸੀਂ ਕਹਿੰਦੇ ਹਾਂ, ਇਹ ਠੀਕ ਹੈ, ਹੈ ਨਾ? ਆਪਣੀ ਤੁਸੀਂ ਕੋਈ ਚੋਇਸ ਨੂੰ ਅੱਗੇ ਨਹੀਂ ਕਰ ਰਹੇ। ਮਤਲਬ you are always trying to make other people happy.
ਨਹੀਂ, ਗੱਲ ਸੁਣ, ਜੇ ਕੋਈ ਘਰ ਪ੍ਰਾਹੁਣਾ ਆਇਆ ਹੋਵੇ, ਹਨਾ, ਤੇ ਪ੍ਰਾਹੁਣਾ ਆਇਆ ਨਾ ਹੋਵੇ, ਬੜਾ ਸਟ੍ਰੇਂਜ ਨਾ ਹੋਵੇ, ਤੇ ਉਹ ਆਪਣੇ ਰਿਸ਼ਤੇਦਾਰ ਜਿਵੇਂ ਆ ਜਾਂਦੇ ਨੇ ਤੇ ਉਹਨਾਂ ਨੂੰ ਆਪਾਂ ਪੁੱਛ ਹੀ ਲੈਂਦੇ ਹਾਂ, ਗੱਲ ਸੁਣ, ਕੀ ਖਾਓਗੇ ਤੁਸੀਂ? ਤੇ ਜੋ ਫਿਰ ਅਵਲ ਤੇ ਪ੍ਰਾਹੁਣੇ ਦੱਸਦੇ ਘੱਟ ਹੁੰਦੇ ਆ, ਪਰ ਜੇ ਕੋਈ ਮੈਂ ਦੱਸਣ ਵਾਲਾ ਹੋਵੇ, ਉਹ ਕਹਿ ਦੇ ਜੀ ਚਲੋ ਕੋਈ ਨਾ, ਤੁਸੀਂ ਐਂ ਕਰੋ, ਰਾਜਮਾ ਚੌਲ ਬਣਾ ਲਓ, ਤੇ ਮੈਨੂੰ ਤਾਂ ਰਾਜਮਾ ਚੌਲ ਬਾਹਲੇ ਪਚਦੇ ਨਾ ਹੋਣ, ਪਰ ਫਿਰ ਵੀ ਮੈਂ ਪ੍ਰਾਹੁਣੇ ਖਾਤਰ ਬਣਾਵਾਂ, ਤੇ ਇਹ ਵੀ ਪੀਪਲ ਪਲੀਜ਼ਿੰਗ ਹੈ? ਇਹ ਪ੍ਰਾਹੁਣਾਚਾਰੀ ਨਹੀਂ ਹੈ?
ਨਹੀਂ, ਇਹ ਪੀਪਲ ਪਲੀਜ਼ਿੰਗ ਨਹੀਂ ਹੈ।
ਹਾਂ,
ਇਹ this is a good host, ਹੈ ਨਾ?
ਓਕੇ,
ਹਾਂ, ਤੁਹਾਡੇ ਘਰ ਕੋਈ ਗੈਸਟ ਆਇਆ ਤਾਂ ਆਬਵੀਅਸਲੀ ਤੁਸੀਂ ਉਹਨਾਂ ਦੇ ਅਕੋਰਡਿੰਗਲੀ ਥੋੜਾ ਜਿਹਾ ਤਾਂ you will try to do. ਇਹ ਪੀਪਲ ਪਲੀਜ਼ਿੰਗ ਨਹੀਂ ਹੈ। But day to day life ਵਿੱਚ ਜੇ ਤੁਸੀਂ ਹਰ ਸਿਚੁਏਸ਼ਨ ਵਿੱਚ ਐਡਜਸਟ ਕਰ ਰਹੇ ਹੋ, ਹਰ ਸਿਚੁਏਸ਼ਨ ਵਿੱਚ ਤੁਸੀਂ ਦੂਸਰੇ ਪਰਸਨ ਨੂੰ ਜ਼ਿਆਦਾ ਇੰਪੋਰਟੈਂਸ ਦੇ ਰਹੇ ਹੋ, ਉਸ ਸਿਚੁਏਸ਼ਨ ਵਿੱਚ ਤੁਹਾਨੂੰ ਫਾਇਦਾ ਹੋ ਰਿਹਾ ਹੈ, ਨਹੀਂ ਹੋ ਰਿਹਾ, then also you are doing for making the other person happy. ਇਹ ਪੀਪਲ ਪਲੀਜ਼ਿੰਗ ਹੈ। ਜਿੱਥੇ ਤੁਸੀਂ ਨੋ ਕਹਿਣਾ ਚਾਹੀਦਾ ਹੈ, ਫਿਰ ਵੀ ਤੁਸੀਂ ਤੁਹਾਡੀ ਹਿੰਮਤ ਨਹੀਂ ਹੈ ਨੋ ਕਹਿਣ ਦੀ, ਤੁਸੀਂ ਹਮੇਸ਼ਾ ਯੈਸ ਕਹਿ ਰਹੇ ਹੋ। ਕਿਤੇ ਤੁਸੀਂ ਜਾਣਾ ਹੈ, ਦੂਸਰਾ ਪਰਸਨ ਜੋ ਹੈ ਉੱਥੇ ਜਾ ਕੇ ਉਹ ਕਹਿੰਦਾ ਕਿ ਅੱਛਾ, ਹੁਣ ਅਸੀਂ ਹੋਰ ਘੁੰਮਦੇ ਹਾਂ, ਹੈ ਨਾ? ਬਟ ਤੁਸੀਂ ਥੱਕ ਗਏ ਹੋ, ਬਟ ਫਿਰ ਵੀ you are like, ਨਹੀਂ, ਹਾਂ, ਹੁਣ ਇਹਨੂੰ ਬੁਰਾ ਲੱਗੇਗਾ ਜਾਂ ਇਹ ਪਰਸਨ ਨੇ ਕਰਨਾ ਹੈ ਤਾਂ ਅੱਛਾ ਠੀਕ ਹੈ ਚਲੋ।
ਹਾਂ ਹਾਂ
ਤੁਸੀਂ ਹਰ ਚੀਜ਼ ਵਿੱਚ ਐਡਜਸਟ ਕਰ ਰਹੇ ਹੋ ਟੂ the other person. ਇਹ this is a form of people pleasing. Normal life ਵਿੱਚ ਜੇ ਕਿਸੇ ਦੇ ਚੋਇਸਿਸ, ਕਿਸੇ ਦੇ ਨੀਡਸ, ਕਿਸੇ ਦੇ ਤੁਸੀਂ ਜੈਸੇ ਮਦਰ ਐਂਡ ਚਾਈਲਡ ਰਿਲੇਸ਼ਨਸ਼ਿਪ ਹੈ, ਹੈ ਨਾ?
ਹਾਂ
ਉਹਦੇ 'ਚ ਹਮੇਸ਼ਾ ਮਦਰ ਚਾਈਲਡ ਨੂੰ ਪ੍ਰੈਫਰੈਂਸ ਦਿੰਦੀ ਹੈ।
ਹਾਂ
That is out of love, that is not people pleasing.
ਹਾਂ, that's not pleasing.
ਹਾਂ,
ਬਿਲਕੁਲ। ਐਵੇਂ ਹੁਣ ਜਿਵੇਂ ਆਪਾਂ ਜੌਬ ਹੁੰਦੀਆਂ ਨੇ ਸਾਡੇ ਉਸ ਜਗ੍ਹਾ 'ਤੇ, ਕਿਸੇ ਆਫਿਸ 'ਚ ਕਰਦੇ ਆ, ਕਿਤੇ ਵੀ ਜੌਬ ਕਰਦੇ ਆ, ਤਾਂ ਉੱਥੇ ਵੀ ਮੈਨੂੰ ਲੱਗਦਾ ਕਿ ਕਾਫੀ ਵੱਡਾ ਸਾਡਾ ਦਾਇਰਾ ਹੁੰਦਾ, ਸਾਡੇ ਕੋਲੀਗਸ ਹੁੰਦੇ ਨੇ, ਸਾਡੇ ਨਾਲ ਦੇ ਬੌਸ ਵੀ ਹੁੰਦਾ ਆ, ਅਤੇ ਉੱਥੇ ਅਗਰ ਕਈ ਜਿਹੜੇ ਹੁੰਦੇ ਬੜੇ ਐਕਸੈਪਟੇਬਲ ਹੁੰਦੇ ਬੰਦੇ ਕਿ ਇਹ ਬਹੁਤ ਵਧੀਆ ਵਾ, ਇਹ ਜਿਹੜਾ ਬੜਾ ਇੰਝ ਹੈ, ਉੱਥੇ ਵੀ ਹੁੰਦਾ ਤਾਂ ਇੰਝ ਹੀ ਹੈ ਕਿ ਥੋੜ੍ਹਾ ਬਹੁਤਾ ਅਸੀਂ ਐਡਜਸਟ ਵੀ ਕਰਦੇ ਹਾਂ, ਪਲੱਸ ਅਸੀਂ ਇਹ ਵੀ ਚਾਹੁੰਦੇ ਹੁੰਦੇ ਹਾਂ ਕਿ ਅਸੀਂ ਵਾਤਾਵਰਨ ਨੂੰ ਅੱਛਾ ਵੀ ਬਣਾਈਏ, ਇਨਵਾਇਰਮੈਂਟ ਅੱਛਾ ਬਣਾਈਏ, ਅਤੇ ਉੱਥੇ ਸਮਟਾਈਮਸ ਅਸੀਂ ਨਾ ਚਾਹੁੰਦਿਆਂ ਹੋਇਆਂ ਵੀ ਕਈ ਵਾਰੀ ਪਲੀਜ਼ ਕਰਨ ਦਾ ਟਰਾਈ ਕਰਦੇ ਹਾਂ, ਉਹ ਵੀ ਪੀਪਲ ਪਲੀਜ਼ਿੰਗ ਹੋ ਜਾਂਦੀ ਹੈ।
ਸਿਚੁਏਸ਼ਨ ਪਰ ਡਿਪੈਂਡ ਕਰਦਾ ਹੈ, ਹੈ ਨਾ?
ਹਾਂ,
ਜੇ ਤੁਸੀਂ ਕਿਸੇ ਸਿਚੁਏਸ਼ਨ ਵਿੱਚ ਆਪਣੀ ਓਪੀਨੀਅਨ ਬਿਲਕੁਲ ਨਹੀਂ ਦੇ ਰਹੇ, ਹੈ ਨਾ? ਜੇ ਕੋਈ ਮੀਟਿੰਗ ਹੈ, ਮੀਟਿੰਗ ਵਿੱਚ ਤੁਹਾਡੇ ਬੌਸ ਨੇ ਕੁਝ ਚੀਜ਼ ਕਹਿਤੀ ਜਿਹਦੇ ਨਾਲ ਤੁਸੀਂ ਅਗਰੀਮੈਂਟ ਵਿੱਚ ਨਹੀਂ ਹੋ, ਤੁਹਾਨੂੰ ਲੱਗ ਰਿਹਾ ਕਿ ਮੇਰਾ ਓਪੀਨੀਅਨ ਹੈ, ਹੈ ਨਾ?
ਓ ਹਾਂ,
You have an opinion, ਲੇਕਿਨ ਤੁਹਾਡੇ ਮਾਈਂਡ ਵਿੱਚ ਹੈ, ਹੈ ਨਾ? ਤਾਂ ਤੁਸੀਂ ਉਹ ਓਪੀਨੀਅਨ ਨੂੰ ਜ਼ਾਹਿਰ ਕਰ ਸਕਦੇ ਹੋ। You can say ਕਿ ਅੱਛਾ, you are saying this. ਜਿਹੜਾ ਇੱਕ ਪਰਸਨ ਹੈ ਜੋ ਆਪਣੀ ਜੌਬ ਵਿੱਚ ਰਿਸਪੈਕਟ ਕਮਾਂਡ ਕਰਦਾ ਹੈ, ਉਹਦੀ ਆਵਾਜ਼ ਵੀ ਸੁਣੀ ਜਾਏਗੀ, ਹੈ ਨਾ? ਜੋ ਬੌਸ ਹੈ ਉਹ ਜੇ ਤੁਸੀਂ ਕੁਝ ਕਹਿ ਰਹੇ ਹੋ, if you are presenting a different point of view, ਤਾਂ ਉਹਨੂੰ ਐਟਲੀਸਟ ਈਵਨ if ਜੇ ਉਹ ਇੰਪਲੀਮੈਂਟ ਨਹੀਂ ਕਰ ਰਹੇ, at least they will listen to it, ਹੈ ਨਾ? ਪਰ ਜੋ ਲੋਕ ਪੀਪਲ ਪਲੀਜ਼ਿੰਗ ਹੁੰਦਾ, ਉਹ ਸਿਰਫ ਹਾਂ ਵਿੱਚ ਹਾਂ ਮਿਲਾਣੇ ਦੀ ਯੂਜ਼ ਟੂ ਹੁੰਦੇ ਆ। ਉਹਨਾਂ ਦਾ ਆਪਣਾ ਓਪੀਨੀਅਨ ਹੀ ਨਹੀਂ ਹੋਏਗਾ।
ਜਾਂ ਜੇ ਕੋਈ ਓਪੀਨੀਅਨ ਨਹੀਂ ਹੈ ਨਹੀਂ ਤੇ ਫਿਰ ਐਕਸਪ੍ਰੈਸ ਵੀ ਕੀ ਕਰਨਾ? ਸੋ ਇਹਦਾ ਮਤਲਬ ਕਿ ਤੁਸੀਂ ਜ਼ਰੂਰੀ ਨਹੀਂ ਹੈ ਕਿ ਅਸੀਂ ਹੁਣ ਨਿੱਕੇ ਨਿੱਕੇ ਕੰਮਾਂ ਦੇ ਵਿੱਚ ਅਸੀਂ ਕਿਸੇ ਦੀ ਹਾਂ 'ਚ ਹਾਂ ਮਿਲਾਉਂਦੇ ਆ ਤੇ ਉਹ ਪੀਪਲ ਪਲੀਜ਼ਿੰਗ ਆ। ਉਹ ਤੇ ਸਾਡਾ ਇੱਕ ਕੀ ਹੈਗਾ ਨਾ, ਬਿਹੇਵੀਅਰ ਹੈ ਕਿ ਇੱਕ ਕਹਿ ਲਓ ਕਿ ਉਸ ਜਗ੍ਹਾ ਦੇ ਉੱਪਰ ਲੋੜੀਂਦਾ ਸਾਡਾ ਵਰਤਾਰਾ ਹੈ ਕਿ ਅਸੀਂ ਕਿਵੇਂ ਉੱਥੇ ਵਰਤਾਅ ਕਰਦੇ ਆ। ਪਲੀਜ਼ਿੰਗ ਦਾ ਇਹਦਾ ਮਤਲਬ ਕਿ ਜੋ ਤੁਸੀਂ ਗੱਲ ਕਰ ਰਹੇ ਹੋ, ਮੈਂ ਉਹਦੇ ਚੋਂ ਹੀ ਲੈ ਰਹੀ ਹਾਂ ਕਿ ਪੀਪਲ ਪਲੀਜ਼ਿੰਗ ਦਾ ਮਤਲਬ ਹੈ ਕਿ ਜਦੋਂ ਤੁਸੀਂ ਆਊਟ ਆਫ the ਵੇ ਜਾ ਕੇ ਆਪਣੀ ਗੱਲ ਨੂੰ ਕਹਿਣਾ ਚਾਹੁੰਦੇ ਹੋਏ ਵੀ ਨਾ ਕਹੋ ਤੇ ਤੁਹਾਨੂੰ ਲੱਗਦਾ ਕਿ ਜੇ ਮੈਂ ਕਹਿ ਦਿੱਤਾ ਤੇ ਪਤਾ ਨਹੀਂ ਮੇਰਾ ਇੰਪ੍ਰੈਸ਼ਨ ਖਰਾਬ ਹੋ ਜਾਏਗਾ। ਸੋ ਉਹ ਇੰਪ੍ਰੈਸ਼ਨ ਵਾਲਾ ਜਿਹੜਾ ਰੇੜਕਾ ਹੈ ਨਾ, ਉਹ ਜਦੋਂ ਤੁਸੀਂ ਆਪਣੇ ਇੰਪ੍ਰੈਸ਼ਨ ਨੂੰ ਖਰਾਬ ਕਰਨ ਤੋਂ ਡਰਦੇ ਆ ਤੇ ਤੁਸੀਂ ਪੂਛ ਪੂਛ ਕਰਦੇ ਹੋ ਨਾ, ਉਹਨੂੰ ਕਹਿ ਲਓ ਕਿ ਆਪਾਂ ਪੀਪਲ ਪਲੀਜ਼ਿੰਗ ਕਰਦੇ। ਇੱਕ ਹੋਰ ਨਿੱਕੀ ਜਿਹੀ ਗੱਲ ਦਿਮਾਗ 'ਚ ਆਈ ਹੈ। ਜਿਵੇਂ ਲੀਡਰ ਹੁੰਦੇ ਹਨ, ਖਾਸ ਤੌਰ ਤੇ ਰਾਜਨੀਤੀ ਦੇ ਵਿੱਚ, ਹੈ ਨਾ, ਉਹਨਾਂ ਦੇ ਉੱਥੇ ਤਾਂ ਅਸੀਂ ਕਹਿ ਦਿੰਦੇ ਵੀ ਇਹ ਤਾਂ ਬੜੇ ਚਮਚੇ ਆ। ਇਹ ਚਮਚਿਆਂ ਤੇ ਪੀਪਲ ਪਲੀਜ਼ਿੰਗ ਜਿਹੜਾ ਵਾ, ਇੱਕੋ ਹੀ ਚੀਜ਼ ਹੈ ਕਿ ਕੋਈ ਫਰਕ ਵੀ ਹੈਗੀ ਹੈ? ਇਹ ਕਹਿ ਦਿੰਦੇ ਨਾ ਵੀ ਆਹ ਫਲਾਣਾ ਬੰਦਾ ਤਾਂ ਬੜਾ ਵੱਡਾ ਚਮਚਾ ਹੈ ਜੀ, ਕੜਛਾ ਹੈ ਜੀ, ਹੈ ਨਾ? ਵੀ ਉਹ ਉੱਥੇ ਵੀ ਖਾਸ ਤੌਰ ਤੇ ਰਾਜਨੀਤੀ ਦੇ ਵਿੱਚ ਮੈਨੂੰ ਲੱਗਦਾ ਕਿ ਮੈਂ ਜੇ ਗਲਤ ਨਹੀਂ ਹੋਵਾਂ ਤਾਂ ਪੀਪਲ ਪਲੀਜ਼ਿੰਗ ਜਿਹੜੀ ਆ ਜਾਂ ਆਪਣੇ ਆਲੇ ਦੁਆਲੇ ਦੇ ਲੋਕਾਂ ਨੂੰ ਪਲੀਜ਼ ਕਰਨਾ ਜ਼ਿਆਦਾ ਸ਼ਾਇਦ ਚੰਗਾ ਸਮਝਿਆ ਜਾਂਦਾ।
ਜੇ ਤੁਹਾਨੂੰ ਦਿਖ ਰਿਹਾ ਕਿ ਸਾਹਮਣੇ ਵਾਲਾ ਬੰਦਾ ਗਲਤ ਕਰ ਰਿਹਾ ਹੈ, ਹੈ ਨਾ, ਜੋ ਕਹਿ ਰਿਹਾ ਉਹ ਵੀ ਗਲਤ ਹੈ, ਜੋ ਉਹਦੀ ਐਕਟੀਵਿਟੀ ਉਹ ਵੀ ਗਲਤ ਹੈ, ਬਟ ਫਿਰ ਵੀ ਤੁਸੀਂ ਚੁੱਪ ਹੋ, ਸਿਰਫ ਇਸ ਲਈ ਕਿ ਤੁਸੀਂ ਪੰਗਾ ਨਹੀਂ ਲੈਣਾ, ਤੁਸੀਂ ਉਹਨੂੰ ਓਫੈਂਡ ਨਹੀਂ ਕਰਨਾ ਚਾਹੁੰਦੇ, ਤੁਸੀਂ ਕਨਫਲਿਕਟ ਨਹੀਂ ਕ੍ਰੀਏਟ ਕਰਨਾ ਚਾਹੁੰਦੇ, ਤਾਂ ਮਤਲਬ ਈਵਨ ਗਲਤ ਚੀਜ਼ ਦੇਖ ਕੇ ਵੀ ਤੁਸੀਂ ਉਹਨੂੰ ਯੈਸ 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 ਕਰ ਰਹੇ ਹੋ, that is wrong.
That's wrong. ਮੈਨੂੰ ਲੱਗਦਾ ਕਿ ਪੋਲਿਟਿਕਸ ਦੇ ਵਿੱਚ ਸਭ ਤੋਂ ਜ਼ਿਆਦਾ ਪਲੀਜ਼ਿੰਗ ਜਿਹੜੀ ਹੈ, ਸ਼ਾਇਦ ਉਹਦਾ ਬਹੁਤ ਵੱਡਾ ਰੋਲ ਹੁੰਦਾ ਕਿ ਨਹੀਂ ਤਾਂ ਫਿਰ ਉਹ ਕਹਿੰਦੇ ਨਾ ਵੀ ਬਰਾਬਰ ਦੀ ਸੀਟ ਤੇ ਨਹੀਂ ਬਿਠਾਉਂਦੇ। ਮੈਂ ਬਹੁਤ ਸਾਰੇ ਇੰਟਰਵਿਊ ਸੁਣੀ ਦੀਆਂ ਨੇ, ਉਹ ਕਹਿੰਦਾ ਜੀ ਮੈਨੂੰ ਨਾ ਫਲਾਣੇ ਲੀਡਰ ਨੇ ਬਰਾਬਰ ਬਿਠਾਇਆ ਸੀਗਾ ਤੇ ਬਾਅਦ ਚ ਥੋੜ੍ਹੀ ਦੂਰ ਜਾ ਕੇ ਕਹਿੰਦਾ ਤੂੰ ਪਿੱਛੇ ਜਾ ਕੇ ਬੈਠ ਜਾ, ਹੈ ਨਾ। ਮਤਲਬ ਇਹ ਜਿਹੀਆਂ ਚੀਜ਼ਾਂ ਰਾਜਨੀਤੀ 'ਚ ਕਰਨੇ। ਪਰ ਮੈਂ ਵੇਖਿਆ ਕਿ ਰਾਜਨੀਤੀ ਲਗਭਗ ਸਾਡੇ ਘਰਾਂ ਦੇ ਵਿੱਚ ਵੀ, ਸਾਡੀਆਂ ਵਰਕ ਪਲੇਸਿਸ ਦੇ ਉੱਪਰ ਵੀ, ਸਾਡੇ ਹਰ ਜਗ੍ਹਾ ਦੇ ਉੱਪਰ ਹੁੰਦੀਆਂ ਨੇ। ਖੈਰ, ਅਸੀਂ ਗੱਲ ਜਿਹੜੀ ਪੀਪਲ ਪਲੀਜ਼ਿੰਗ ਦੀ ਕਰ ਰਹੇ ਹਾਂ ਕਿ ਬਹੁਤ ਸਾਰੇ ਲੋਕਾਂ ਨੂੰ ਸ਼ੌਕ ਹੀ ਹੁੰਦਾ ਦੂਜਿਆਂ ਨੂੰ, ਪੀਪਲ ਨੂੰ ਪਲੀਜ਼ ਕਰਨ ਦਾ। ਚਲੋ ਹੁਣ ਅਸੀਂ ਅਗਲੀ ਅਗਾਂਹ ਨੂੰ ਗੱਲ ਤੋਰਦੇ ਹਾਂ ਕਿ ਲੋਕੀ ਜਿਹੜੇ ਨੇ ਕਿਉਂ ਪਲੀਜ਼ ਕਰਨ ਨੂੰ ਉਹਨਾਂ ਨੂੰ ਕਿਵੇਂ ਉਹਨਾਂ ਦਾ ਜੀ ਕਰਦਾ ਕਿ ਮੈਂ ਜ਼ਰੂਰੀ ਪਲੀਜ਼ ਕਰਾਂ? ਕੀ ਉਹਦੇ ਪਿੱਛੇ ਦਿਮਾਗੀ ਜਿਹੜਾ ਸਾਈਕੋਲੋਜੀਕਲ ਕਹਿ ਸਕਦੇ ਆ, ਮਾਨਸਿਕਤਾ ਕੀ ਹੁੰਦੀ ਹੈ ਪਿੱਛੇ?
ਕਈ ਵਾਰ 4-5 ਰੀਜ਼ਨਸ ਹੈਗੇ ਕਿ ਲੋਕ ਪੀਪਲ ਪਲੀਜ਼ਿੰਗ ਕਿਉਂ ਬਣ ਜਾਂਦੇ ਹੈ ਨਾ। ਕਈ ਵਾਰ ਬਚਪਨ ਤੇ ਤੁਹਾਨੂੰ ਇਹ ਸਿਖਾਇਆ ਜਾਂਦਾ ਹੈ ਕਿ ਜੇ ਤੁਸੀਂ ਗੱਲ ਨਹੀਂ ਸੁਣੋਗੇ, ਤੁਹਾਨੂੰ ਓਬੀਡੀਐਂਸ ਹੈ ਨਾ, ਐਜ਼ ਅ ਪੇਰੈਂਟਸ ਅਸੀਂ ਚਾਹੁੰਦੇ ਹਾਂ ਕਿ ਬੱਚੇ ਹਮੇਸ਼ਾ ਸਾਡੀ ਗੱਲ ਮੰਨੇ, ਹੈ ਨਾ।
ਗੱਲ ਮੰਨੇ।
ਬਟ ਕਈ ਵਾਰ ਪੇਰੈਂਟਸ ਇੰਨੇ ਜ਼ਿਆਦਾ ਕੰਟਰੋਲਿੰਗ ਹੋ ਜਾਂਦੇ ਕਿ ਬੱਚੇ ਦਾ ਆਪਣਾ ਓਪੀਨੀਅਨ ਹੀ ਉਹ ਕਦੇ ਨਹੀਂ ਸੁਣਦੇ। My way or the highway, ਮਤਲਬ ਮੇਰੀ ਗੱਲ ਸਹੀ ਹੈ, ਮੈਂ ਪੇਰੈਂਟ ਹੈ, ਹੈ ਨਾ। ਤੁਸੀਂ ਐਟਲੀਸਟ ਇੱਕ ਵਾਰ ਬੱਚੇ ਦੀ ਗੱਲ ਸੁਣੋ, ਫਿਰ ਉਹਦੇ ਨਾਲ ਡਿਸਕਸ਼ਨ ਕਰ ਸਕਦੇ ਹੈ ਨਾ ਕਿ ਅੱਛਾ, you want this but I want this, ਮੈਂ ਕਿਉਂ ਸਹੀ ਹਾਂ, ਤੁਸੀਂ ਕਿਉਂ ਸਹੀ ਹੋ, ਹੈ ਨਾ। ਡਿਸਕਸ਼ਨ ਕਰਕੇ then you reach a point. ਲੇਕਿਨ ਕਈ ਵਾਰ ਬੱਚਿਆਂ ਨੂੰ ਬਚਪਨ ਤੇ ਇਹ ਸਿਖਾਇਆ ਜਾਂਦਾ ਕਿ ਜੇ ਤੁਸੀਂ ਨਹੀਂ ਬੋਲ ਰਹੇ ਹੋ ਜਾਂ ਤੁਸੀਂ ਗਲਤ ਗੱਲ, ਮਤਲਬ ਤੁਸੀਂ ਇਹ ਗੱਲ ਨਹੀਂ ਮੰਨ ਰਹੇ ਹੋ ਤਾਂ ਇਹ ਗਲਤ ਹੈ। ਤਾਂ ਉਹ ਬੱਚੇ ਨੂੰ ਇਹ ਸਮਝ ਆ ਰਿਹਾ ਹੈ ਕਿ ਜੇ ਮੈਂ ਇਹ ਗੱਲ ਬੋਲ ਰਿਹਾ ਜਾਂ ਮੈਂ ਇਹ ਗੱਲ ਨਹੀਂ ਮੰਨ ਰਿਹਾ ਤਾਂ my mother is upset ਜਾਂ ਮੇਰੇ ਫਾਦਰ ਅਪਸੈਟ ਹੈ, ਹੈ ਨਾ। ਤਾਂ ਉਹ ਇੱਕ ਕਨਫਲਿਕਟ ਅਵੋਇਡੈਂਸ, ਬੱਚਾ ਕਨਫਲਿਕਟ ਅਵੋਇਡ ਕਰਨਾ ਚਾਹੁੰਦਾ ਹੈ। ਅੱਛਾ, ਫਿਰ ਕਈ ਵਾਰ ਇਹ ਹੁੰਦਾ ਹੈ ਕਿ ਐਂਜ਼ਾਈਟੀ ਅਵੋਇਡ ਕਰਨਾ ਚਾਹੁੰਦੇ ਹੋ, ਤੁਸੀਂ ਦੂਸਰੇ ਬੰਦੇ ਦੀ ਹਰ ਗੱਲ ਨੂੰ ਐਕਸੈਪਟ ਕਰ ਰਹੇ ਹੋ ਤਾਂ ਕੋਈ ਕਨਫਲਿਕਟ ਹੀ ਨਹੀਂ ਹੈ, you are agreeable to everything, ਹੈ ਨਾ, ਕੋਈ ਐਂਜ਼ਾਈਟੀ ਨਹੀਂ, ਤੁਹਾਡਾ ਡੇ ਸਮੂਥ ਜਾ ਰਿਹਾ ਹੈ, ਰਾਈਟ। ਕਈ ਵਾਰ ਫਿਰ ਸੋਸ਼ਲ ਕੰਡੀਸ਼ਨਿੰਗ ਹੋ ਜਾਂਦੀ ਹੈ। ਆਪਣੇ ਘਰ ਵਿੱਚ ਅਸੀਂ ਕਈ ਵਾਰ ਸਪੈਸ਼ਲੀ ਗਰਲ ਚਿਲਡਰਨ ਜੋ ਹੈ, ਉਹਨਾਂ ਨੂੰ ਅਸੀਂ ਸਿਖਾਉਂਦੇ ਹਾਂ ਕਿ ਸਭ ਦੇ ਨਾਲ ਐਡਜਸਟ ਹੋ ਕੇ ਬੈਟਰ ਹੈ, ਹੈ ਨਾ। ਜੋ ਦੂਸਰਾ ਬੰਦਾ ਕਹਿ ਰਿਹਾ ਉਹਦੀ ਗੱਲ ਸੁਣਨੀ is good habits rather than ਕਿ ਤੁਸੀਂ ਆਪਣਾ ਓਪੀਨੀਅਨ ਐਕਸਪ੍ਰੈਸ ਕਰੋ, ਹਰ ਚੀਜ਼ ਵਿੱਚ ਤੁਸੀਂ ਆਪਣਾ ਇੱਕ ਆਈਡੀਆ ਰੱਖੋ। ਤਾਂ ਉਹ ਆਈਡੀਆਜ਼ ਔਰ ਓਪੀਨੀਅਨਸ ਨੂੰ ਸਪਰੈਸ ਕੀਤਾ ਜਾਂਦਾ ਹੈ। ਇਹ ਵੀ ਇੱਕ you know ਇੱਕ ਹੈਬਿਟ ਬਣ ਜਾਂਦੀ ਹੈ। ਫਿਰ ਤੁਸੀਂ ਹਰ ਸਿਚੁਏਸ਼ਨ ਵਿੱਚ ਓਕੇ, ਹਰ ਚੀਜ਼ ਵਿੱਚ ਯੈਸ, ਇਹ ਕਹਿਣੇ ਦੀ ਆਦਤ ਪੈ ਜਾਂਦੀ ਹੈ ਤੁਹਾਨੂੰ।
ਤੇ ਮੈਨੂੰ ਲੱਗਦਾ ਚੰਗੀ ਨਹੀਂ ਗੱਲ, ਸੁਭਾਅ ਵਧੀਆ ਬਣ ਜਾਂਦਾ ਵਾ।
Up till a certain extent, but Har person ਜੋ ਹੈ
ਹੁਣ ਹਰ ਵੇਲੇ ਤੁਸੀਂ ਕਿਉਂ, ਕੀ, ਕਿਵੇਂ ਦੇ ਵਿੱਚ ਪੈਂਦੇ ਰਹੋ ਤੇ ਉਹ ਵੀ ਤੇ ਮੈਨੂੰ ਲੱਗਦਾ ਕਿ ਰੀਅਲੀ ਕਨਫਲਿਕਟ ਤਾਂ ਕ੍ਰੀਏਟ ਹੁੰਦੀ ਹੈ, ਪਰ ਉਹਦੇ ਨਾਲ ਇੱਕ ਜਿਗਿਆਸਾ ਵੀ ਤਾਂ ਪੂਰੀ ਹੁੰਦੀ ਹੈ।
ਨਹੀਂ, ਬਟ ਜੇ ਤੁਸੀਂ ਆਪਣੀ ਲਾਈਫ ਵਿੱਚ ਆਪਣਾ ਇੱਕ, ਤੁਹਾਡਾ ਇੱਕ ਵਜੂਦ ਹੈ, ਰਾਈਟ, ਤੁਹਾਡੀ ਇੱਕ ਆਈਡੈਂਟੀਟੀ ਹੈ, ਇੱਕ ਪਰਸਨੈਲਿਟੀ ਹੈ, ਤਾਂ ਉਹ ਪਰਸਨੈਲਿਟੀ ਪਰ ਤੁਸੀਂ ਡਟੇ ਰਹੋ, ਖੜੇ ਰਹੋ, ਹੈ ਨਾ। ਜੇ ਕੋਈ ਚੀਜ਼ ਤੁਸੀਂ ਨਹੀਂ ਕਰਨੀ ਔਰ ਤੁਸੀਂ ਉਸ ਚੀਜ਼ ਦੇ ਨਾਲ ਐਗਰੀਮੈਂਟ ਨਹੀਂ ਕਰ ਰਹੇ, then you have to learn to say ਨਹੀਂ, no, I don't want this, ਮੈਂ ਇਹ ਨਹੀਂ ਕਰਨਾ, ਹੈ ਨਾ। ਜੋ ਪਰਸਨ ਆਪਣੇ ਆਪ ਵਿੱਚ ਸੈਲਫ ਕੌਨਫੀਡੈਂਟ ਹੈ, ਉਹ ਕਨਫਲਿਕਟ ਨੂੰ ਵੀ ਹੈਂਡਲ ਕਰ ਪਾਏਗਾ। ਐਸੇ ਤਾਂ ਹੋ ਨਹੀਂ ਸਕਦਾ ਕਿ ਲਾਈਫ ਵਿੱਚ ਕਦੇ ਤੁਹਾਡੀ ਕਿਸੇ ਦੇ ਨਾਲ ਅਣਬਣ ਨਹੀਂ ਹੋਏਗੀ ਜਾਂ ਆਰਗੂਮੈਂਟ ਨਹੀਂ ਹੋਏਗੀ, ਹੈ ਨਾ। ਬਟ ਜੋ ਪੀਪਲ ਪਲੀਜ਼ਰਸ ਹੁੰਦੇ, ਉਹ ਹਮੇਸ਼ਾ ਆਰਗੂਮੈਂਟਸ ਤੇ ਨੱਠਦੇ ਹੈ, They don't want to do arguments. ਉਹ ਕਦੇ ਆਪਣਾ ਸਾਈਡ ਪੇਸ਼ ਕਰਕੇ ਦੂਸਰੇ ਪਰਸਨ ਨੂੰ ਓਫੈਂਡ ਨਹੀਂ ਕਰਨਾ ਚਾਹੁੰਦੇ। ਉਹ they always want to be liked, ਹੈ ਨਾ, ਮੈਨੂੰ ਸਭ ਪਸੰਦ ਕरें।
ਮੈਂ ਵੇਖਿਆ ਕਿ ਬਹੁਤੇ ਜਿਵੇਂ, ਚਲੋ ਮੈਂ ਆਪਾਂ ਘਰ ਦੀ ਐਗਜ਼ਾਮਪਲ ਲੈਂਦੇ ਹਾਂ ਕਿ ਇੱਕ ਫੈਮਿਲੀ ਦੇ ਵਿੱਚ ਤਿੰਨ ਚਾਰ ਭੈਣ ਭਰਾ ਨੇ ਤੇ ਉਹਨਾਂ ਤਿੰਨਾਂ ਚਾਰਾਂ ਭੈਣ ਭਰਾਵਾਂ ਦੇ ਵਿੱਚੋਂ ਕਹਿ ਦਿੰਦੇ ਆ, ਇਹ ਬੜੀ ਫੇਵਰੇਟ ਹੈ ਆਪਣੇ ਮਾਂ ਦੀ, ਤਾਂ ਜਾਂ ਦੂਜਾ ਜਿਹੜਾ ਆਪਣੇ ਬਾਪ ਦਾ ਬੜਾ ਫੇਵਰੇਟ ਹੈ। ਤੇ ਉਹਦੇ ਵਿੱਚ ਬਹੁਤ ਜ਼ਿਆਦਾ ਇਹੀ ਹੁੰਦਾ ਕਿ ਬੜਾ ਓਬੀਡੀਐਂਟ ਹੈ ਇਹ, ਇਹਨਾਂ ਬੜੇ ਧਿਆਨ ਨਾਲ, ਇਹ ਨਾ ਕੰਮ ਬੜਾ ਵਧੀਆ ਕਰਦਾ ਹੈ, ਇਹ ਕਦੀ ਗਲਤੀਆਂ ਘੱਟ ਕਰਦਾ ਹੈ, ਇਹ ਇਸ ਕਰਕੇ ਇਹ ਜ਼ਿਆਦਾ ਆਪਣੇ ਬਾਪ ਦੇ ਨੇੜੇ ਆ ਜਾਂ ਆਪਣੀ ਮਾਂ ਦਾ ਅੱਖਾਂ ਦਾ ਤਾਰਾ ਹੈ।
ਹਾਂਜੀ,
ਤੇ ਮੈਨੂੰ ਲੱਗਦਾ ਕਿ ਇਹ ਵੀ ਗੁਣ ਜਿਹੜੇ ਨੇ, ਵੀ can't ਸੇ ਕਿ these are pleasing ਵਾਲੇ ਆ, these are just ਕਿ ਹੈਗਾ ਕਿ ਉਸ ਉਮਰ ਦੇ ਵਿੱਚ ਹੈਬਿਟਸ ਜਿਹੜੀਆਂ ਨੇ ਉਹ ਬਣ ਰਹੀਆਂ ਨੇ, ਤੇ ਚੰਗੇ ਸੰਸਕਾਰ ਲੈਣ ਦੇ ਵਿੱਚ ਤੇ ਕੋਈ ਹਰਜ਼ ਨਹੀਂ ਹੈ।
ਹਾਂਜੀ, ਨਹੀਂ ਹੈ, ਬਿਲਕੁਲ ਨਹੀਂ ਹੈ। ਤੁਸੀਂ ਆਪਣੇ ਆਪ ਲਈ ਤੁਸੀਂ ਹਰ ਸਿਚੁਏਸ਼ਨ ਵਿੱਚ ਆਪਣਾ ਵੀ ਇੱਕ ਪੁਆਇੰਟ ਆਫ View ਰੱਖੋ, ਦੂਸਰੇ ਦਾ ਪੁਆਇੰਟ ਆਫ View ਵੀ ਸੁਣੋ, and then you decide which is the best. But ਐਸੇ ਨਹੀਂ ਕਿ ਤੁਹਾਡਾ ਕੋਈ ਪੁਆਇੰਟ ਆਫ View ਹੀ ਨਹੀਂ ਹੈ, ਤੁਹਾਡਾ ਕੋਈ ਸਟੈਂਡ ਹੀ ਨਹੀਂ ਹੈ, ਹੈ ਨਾ? ਆਪਣੀ ਪਰਸਨੈਲਿਟੀ ਦਾ ਤੁਹਾਨੂੰ ਇੰਨਾ ਡਿਵੈਲਪਮੈਂਟ ਕਰਨਾ ਚਾਹੀਦਾ ਹੈ ਕਿ ਤੁਸੀਂ ਆਪਣੀ ਆਪ ਦੀ ਸੋਚ ਰੱਖੋ ਹਰ ਸਿਚੁਏਸ਼ਨ ਵਿੱਚ, ਚਾਹੇ ਉਹ ਛੋਟੀ ਹੋ ਜਾਂ ਬੜੀ ਹੋ। ਐਟਲੀਸਟ ਤੁਹਾਨੂੰ ਇਹ ਤਾਂ ਪਤਾ ਹੈ ਕਿ what you are thinking, right? ਔਰ ਉਹਦੇ ਬਾਅਦ ਜੇ ਤੁਹਾਨੂੰ ਇਹ ਲੱਗਦਾ ਹੈ ਕਿ ਦੂਸਰੇ ਪਰਸਨ ਦੀ ਗੱਲ ਬੈਟਰ ਹੈ ਜਾਂ ਉਹਦੀ ਗੱਲ ਮੰਨਣੀ ਚਾਹੀਦੀ ਹੈ ਸਿੰਪਲੀ because ਉਹ ਸਹੀ ਲੱਗ ਰਹੀ ਹੈ ਤੁਹਾਨੂੰ, ਤਾਂ then it is not people pleasing, you are adjusting to the situation.
Situation.
ਹਰ ਗੱਲ ਵਿੱਚ ਲੜਾਈ ਕਰਨੀ ਜ਼ਰੂਰੀ ਨਹੀਂ ਹੈ ਨਾ ਕਿ ਮੈਂ ਹੀ ਮੈਂ, ਹਾਂ, ਮੈਂ ਹੀ ਕਿਉਂ।
ਬਿਲਕੁਲ, ਹਾਂ, ਮੈਂ ਹੀ ਕਿਉਂ, ਮੈਂ ਮਤਲਬ ਅਸੀਂ ਇਹੋ ਕਹਿੰਦੇ ਨਾ ਕਿ ਜਦੋਂ ਪੀਪਲ ਪਲੀਜ਼ਿੰਗ ਜਿਹੜੀ ਆ, ਆਦਤਾਂ ਚੰਗੀਆਂ ਪਾਉਣ ਦੇ ਨਾਲੋਂ ਬਿਲਕੁਲ ਡਿਫਰੈਂਟ ਚੀਜ਼ ਆ। ਉਹ ਇੱਕ ਹੈ ਕਿ ਮੈਨੂੰ ਲੱਗਦਾ ਕਿ ਜੇ ਮੈਂ ਛੋਟਾ ਜਿਹਾ ਲਫ਼ਜ਼ਾਂ 'ਚ ਕਹਾਂ ਕਿ ਪੀਪਲ ਪਲੀਜ਼ਿੰਗ ਇੱਕ ਐਗਜ਼ੈਗਰੇਟਡ ਹੈਬਿਟ ਹੈ ਕਿ ਜਸਟ ਦੂਜਿਆਂ ਦੀ ਅੱਖਾਂ ਦਾ ਤਾਰਾ ਬਣਨ ਦੀ, ਹੈ ਨਾ, ਕਿ ਮੈਂ ਭੈਣ ਭਰਾਵਾਂ ਦੇ ਵਿੱਚ ਇਹ ਛੋਟੇ ਦੇ ਵਿੱਚੋਂ ਵੇਖੋ ਵੀ ਮੈਂ ਚਾਹੂੰ ਖਾਸ ਤੌਰ 'ਤੇ।
ਹਾਂਜੀ,
ਚਲੋ ਅਸੀਂ ਇਹਨਾਂ ਤੋਂ ਅਗਾਂਹ ਚੱਲਦੇ ਹਾਂ। ਘਰ ਦੇ ਵਿੱਚ ਜਿਵੇਂ ਮੈਂ ਵੇਖਿਆ ਕਿ ਰਿਲੇਸ਼ਨਸ਼ਿਪਸ ਦੇ ਵਿੱਚ ਸਭ ਤੋਂ ਜ਼ਿਆਦਾ ਪੀਪਲ ਪਲੀਜ਼ਿੰਗ ਜਿਹੜੀ ਉਹਦਾ ਬੜਾ ਤਗੜਾ ਰੋਲ ਹੁੰਦਾ ਆ ਇਹ ਘਰਾਂ ਦੇ ਵਿੱਚ ਇੱਕ ਵਧੀਆ ਵਾਤਾਵਰਨ ਬਣਾਉਣ ਦੇ ਵਿੱਚ ਤੇ ਜਾਂ ਉਸ ਵਾਤਾਵਰਨ ਨੂੰ ਖੰਡਾਰਨ ਦੇ ਵਿੱਚ। ਇੱਕ ਜਿਹੜਾ ਫਰਜ਼ ਕਰੋ ਹੁਣ ਅਸੀਂ ਨੂੰਹ ਸੱਸ ਦੀ ਗੱਲ ਕਰਦੇ ਹਾਂ, ਫਰਜ਼ ਕਰੋ ਘਰਾਂ ਦੇ ਵਿੱਚ ਦੋ ਪੁੱਤਰ ਨੇ, ਦੋ ਨੂੰਹਾਂ ਆ ਗਈਆਂ ਨੇ, ਤੇ ਉਹਨਾਂ ਦੇ ਵਿੱਚ ਇੱਕ ਨੂੰਹ ਨੂੰ ਕਹਿਣਾ ਇਹ ਤਾਂ ਬੜੀ ਮਿੱਠੀ ਹੈ, ਬੜੀ ਚੰਗੀ ਹੈ, ਤੇ ਉਹਨੂੰ ਹਰ ਵੇਲੇ ਸਲਾਹੀ ਜਾਣਾ, ਸਲਾਹੀ ਜਾਣਾ, ਤੇ ਦੂਜੀ ਜਿਹੜੀ ਹੈਗੀ ਹੈ ਉਹ ਨਗਲੈਕਟ ਹੋ ਗਈ, ਹੈ ਨਾ। ਉਹ ਜਿਹੜੀ ਨਗਲੈਕਟ ਹੋ ਗਈ ਹੈ ਉਹਨੂੰ ਐਂਗਜ਼ਾਇਟੀ ਵੀ ਹੋਊਗੀ, ਉਹਨੂੰ ਡਿਪਰੈਸ਼ਨ ਵੀ ਹੋਊਗਾ, ਉਹਨੂੰ ਕੁਛ ਹੋਊਗਾ, ਫਿਰ ਉਹ ਵੀ ਟਰਾਈ ਕਰੂਗੀ ਕਿ ਮੈਂ ਵੀ ਪਲੀਜ਼ਰ ਬਣਾਂ।
ਜੋ ਰਿਲੇਸ਼ਨਸ਼ਿਪਸ ਹੈ, ਸਪੈਸ਼ਲੀ ਕਲੋਜ਼ ਰਿਲੇਸ਼ਨਸ਼ਿਪਸ ਹੈ ਨਾ, ਜਿੱਕਣਾ ਪੇਰੈਂਟਸ, ਵਾਈਫ, ਸਿਸਟਰ, ਬ੍ਰਦਰ, ਇਹ ਰਿਲੇਸ਼ਨਸ਼ਿਪਸ ਵਿੱਚ ਕਈ ਵਾਰ ਅਸੀਂ ਬਹੁਤ ਕੰਮ ਕਰਦੇ ਹਾਂ ਆਊਟ ਆਫ ਲਵ, ਹੈ ਨਾ? ਬਟ ਤੁਹਾਨੂੰ ਆਪਣੀ ਬਾਉਂਡਰੀਜ਼ ਸੈੱਟ ਕਰਨੀਆਂ ਹੁੰਦੀਆਂ ਹਰ ਰਿਲੇਸ਼ਨਸ਼ਿਪ ਵਿੱਚ, ਰਾਈਟ? ਜੋ ਪੀਪਲ ਪਲੀਜ਼ਰਸ ਹੁੰਦੇ ਆ, over the time, long term ਵਿੱਚ ਉਹਨਾਂ ਵਿੱਚ ਇੱਕ ਅਜੀਬ ਜਿਹੀ ਤਰ੍ਹਾਂ ਦੀ ਰਿਜ਼ੈਂਟਮੈਂਟ ਪੈਦਾ ਹੋ ਜਾਂਦੀ ਹੈ, ਹਨਾ? ਤੁਸੀਂ ਸਾਹਮਣੇ ਤਾਂ ਸਭ ਕੁਝ ਅੱਛਾ ਅੱਛਾ ਕਰ ਰਹੇ ਹੋ, ਬਟ ਤੁਹਾਡੇ ਮਨ ਵਿੱਚ ਦੂਸਰੇ ਪਰਸਨ ਲਈ ਪਿਆਰ ਨਹੀਂ ਹੈ, ਹਨਾ?
ਹਾਂ
ਤੁਸੀਂ ਸਿਰਫ ਉਸ ਸਿਚੁਏਸ਼ਨ ਨੂੰ ਓਕੇ ਰੱਖਣੇ ਲਈ ਕਿ ਓਕੇ, ਉਹ ਦੂਸਰਾ ਪਰਸਨ ਮੇਰੇ ਨਾਲ ਹਮੇਸ਼ਾ ਅੱਛਾ ਬਣ ਕੇ ਰਹੇ, ਲੇਕਿਨ ਤੁਹਾਡੇ ਮਾਈਂਡ ਵਿੱਚ ਕਨਫਲਿਕਟ ਹੈ ਕਿ ਐਕਚੁਅਲੀ ਤੁਸੀਂ ਉਹ ਕੰਮ ਨਹੀਂ ਕਰਨਾ ਚਾਹੁੰਦੇ, ਪਰ ਤੁਸੀਂ ਕਰ ਰਹੇ ਹੋ, ਹਨਾ? ਇਹ ਤੇ ਤਾਂ ਬੈਟਰ ਹੈ ਕਿ you understand yourself ਕਿ ਮੈਨੂੰ ਇਹ ਚੀਜ਼ ਨਹੀਂ ਪਸੰਦ ਔਰ ਉਹਨੂੰ ਵਰਬਲਾਈਜ਼ ਕਰਕੇ ਤੁਸੀਂ ਇੱਕ ਬਾਉਂਡਰੀ ਸੈੱਟ ਕਰੋ, right? After a certain age you will see ਕਿ ਜੋ ਲੋਕ ਹਮੇਸ਼ਾ ਦੂਸਰੇ ਲੋਕਾਂ ਨੂੰ ਖੁਸ਼ ਕਰਨੇ ਵਿੱਚ ਲੱਗੇ ਰਹਿੰਦੇ ਆ, ਉਹ ਆਪ ਬਹੁਤ ਜ਼ਿਆਦਾ ਸੈਡ, ਲੋਨਲੀ ਔਰ ਡਿਪਰੈਸਡ ਫੀਲ ਕਰਦੇ ਹੈ, ਕਿਉਂਕਿ ਤੁਸੀਂ ਆਪਣੀ ਵਾਂਟਸ ਨੂੰ ਕਦੇ ਇੰਪੋਰਟੈਂਸ ਨਹੀਂ ਦਿੱਤੀ, ਰਾਈਟ?
ਹਾਂ
ਜਦ ਤੁਸੀਂ ਹੀ ਆਪਣੇ ਵਾਂਟਸ ਨੂੰ ਇੰਪੋਰਟੈਂਸ ਨਹੀਂ ਦਿੱਤੀ, ਤਾਂ ਦੂਸਰੇ ਬੰਦੇ ਤੁਹਾਡੀ ਵਾਂਟਸ ਨੂੰ ਕਿਆ ਇੰਪੋਰਟੈਂਸ ਦੇਣਗੇ, ਰਾਈਟ? ਫਿਰ over a period of time ਤੁਸੀਂ ਦੇਖੋਗੇ ਕਿ ਤੁਸੀਂ ਸਾਈਡਲਾਈਨ ਹੋ ਰਹੇ ਹੋ, ਤੁਸੀਂ ਨਿਗਲੈਕਟ ਹੋ ਰਹੇ ਹੋ। ਇਹਦਾ ਕੀ ਹੈ? ਇਹ ਤਾਂ ਮੰਨ ਹੀ ਜਾਏਗਾ, ਹੈ ਨਾ?
ਹੂੰ
ਇਹਦੇ ਨਾਲ ਕੋਈ ਪ੍ਰੋਬਲਮ ਨਹੀਂ ਹੋਏਗੀ। ਇਹਦਾ ਮਤਲਬ ਕੀ ਹੈ? You are being taken for granted. ਕੁਝ ਸਾਲਾਂ ਤੱਕ ਇਹ ਚੀਜ਼ ਓਕੇ ਰਹਿੰਦੀ ਹੈ, but then after some time ਤੁਹਾਨੂੰ ਤੁਹਾਡੇ ਮਾਈਂਡ ਵਿੱਚ ਇਹਦੇ ਅਗੇਂਸਟ ਫੀਲਿੰਗਸ ਡਿਵੈਲਪ ਹੋਣਗੀਆਂ, you will be unhappy.
ਹਾਂ, ਮੈਂ ਨਾ ਇੱਕ ਚੀਜ਼ ਪੜ੍ਹ ਰਹੀ ਸਾਂ ਤਾਂ ਉਹਦੇ ਚ ਆਇਆ ਕਿ ਇੱਕ ਸਿਚੁਏਸ਼ਨ ਹੁੰਦੀ ਹੈ ਨਾ, ਫਰਜ਼ ਕਰੋ ਸਾਡੀ ਲਾਈਫ ਦੇ ਵਿੱਚ ਕੋਈ ਬੜੀ ਚੈਲੰਜਿੰਗ ਕੋਈ ਸਿਚੁਏਸ਼ਨ ਆ ਗਈ, ਤਾਂ ਉਹਦੇ ਲਈ ਕਹਿੰਦੇ ਨੇ ਵੀ either flight or face or froze, ਹੈ ਨਾ? ਵੀ ਜਾਂ ਤਾਂ ਉਸ ਸਿਚੁਏਸ਼ਨ ਨੂੰ ਸਾਹਮਣਾ ਕਰਨ ਤੋਂ ਪਾਸੇ ਹੋ ਜਾਓ, ਜਾਂ ਫਿਰ ਸਾਹਮਣਾ ਕਰੋ ਡਟ ਕੇ, ਤੇ ਜਾਂ ਫਿਰ ਠੀਕ ਆ ਬਈ, ਕੋਈ ਇੰਪ੍ਰੈਸ਼ਨ ਨਹੀਂ, ਕੋਈ ਐਕਸਪ੍ਰੈਸ਼ਨ ਨਹੀਂ। ਬਟ ਉਹਦੇ 'ਚ ਨਾ ਇੱਕ ਨਵਾਂ ਲਫ਼ਜ਼ ਮੈਂ ਅੱਜ ਪੜ੍ਹਿਆ, ਉਹ ਕਹਿੰਦੇ ਫੋਨਿੰਗ, FAWNINING, fawning। ਉਹ ਫੋਨਿੰਗ ਮੀਨਸ ਕਿ ਉਹੀ ਹੈ ਕਿ ਇਹਨਾਂ ਸਿਚੁਏਸ਼ਨ ਤੋਂ ਇਲਾਵਾ ਤੀਜੀ ਚੌਥੇ ਜਿਹੜਾ ਲਫ਼ਜ਼ ਹੈ, ਫੋਨਿੰਗ ਹੈ। ਫੋਨਿੰਗ ਮੀਨਸ ਕਿ ਬਈ ਅਸੀਂ ਉਸ ਸਿਚੁਏਸ਼ਨ ਦਾ ਸਾਹਮਣਾ ਵੀ ਨਹੀਂ ਕਰਨਾ, ਦੌੜਨਾ ਵੀ ਨਹੀਂ ਹੈ, ਬਟ ਅਸੀਂ ਕੀ ਕਰਨਾ ਹੈ ਕਿ ਲੋਕਾਂ ਨੂੰ ਪਲੀਜ਼ ਕਰਕੇ ਅਸੀਂ ਆਪਣੇ ਆਪ ਨੂੰ ਉਹਦੇ ਵਿੱਚੋਂ ਚੰਗਾ ਸਾਬਤ ਕਰਨ ਦਾ ਯਤਨ ਕਰਨਾ ਹੈ। ਕੀ ਕੀ ਖਿਆਲ ਹੈ ਤੁਹਾਡਾ? ਇਹ ਵੀ ਕੋਈ ਇਹੋ ਜਿਹੀ ਚੀਜ਼ ਹੈ? ਕਹਿੰਦੇ ਨਵੀਂ 2023 ਦੀ ਨਵੀਂ ਰਿਸਰਚ ਹੈ, ਜਿਹਦੇ ਬਾਰੇ 'ਚ ਮੈਂ ਇਹ ਥੋੜ੍ਹਾ ਜਿਹਾ ਮੈਨੂੰ ਇੱਕ ਛੋਟਾ ਜਿਹਾ ਟਿਪ ਜਿਹਾ ਨਜ਼ਰ ਆਇਆ ਸੀਗਾ ਕਿ ਇਹ ਜਿਹੜੇ ਲੋਕ ਨਾ ਤਾਂ ਫਾਈਟ ਕਰਦੇ ਆ, ਨਾ ਫਲਾਈਟ ਕਰਦੇ ਆ, ਨਾ ਫੇਸ ਕਰਦੇ ਆ, ਫਰੋਜ਼ ਵੀ ਨਹੀਂ ਹੁੰਦੇ। ਉਹ ਕਹਿੰਦੇ ਵੀ ਠੀਕ ਆ, ਇੱਥੋਂ ਨਿਕਲਣ ਦਾ ਵਧੀਆ ਤਰੀਕਾ ਹੈ, ਜੀ ਜੀ ਕਰ ਦਿਓ, ਹੈ ਨਾ, ਬਹੁਤ ਵਧੀਆ ਤੇ ਤੁਸੀਂ ਬਹੁਤ ਚੰਗਾ ਜੀ, ਬੜਾ ਜੀ, ਤੇ ਉਹਦੇ ਨਾਲ ਵੀ ਇੱਕ ਤੁਹਾਡਾ ਹੈਗਾ, but you become a people pleaser. ਕੀ ਖਿਆਲ ਤੁਹਾਡਾ?
ਹਾਂਜੀ, ਕਈ ਵਾਰ ਇਹ ਦੇਖਿਆ ਕਿ ਜੋ ਲੋਕ ਪਾਵਰ ਵਿੱਚ ਹੁੰਦੇ ਆ, ਉਹਨਾਂ ਦੇ ਆਸ-ਪਾਸ ਜੋ ਲੋਕ ਹੁੰਦੇ ਆ, ਉਹ ਉਹਨਾਂ ਨੂੰ ਬਹੁਤ ਫੋਨਿੰਗ ਕਰ ਰਹੇ ਹੁੰਦੇ ਹੈ ਨਾ, ਬਟਰਿੰਗ ਕਰਨਾ, ਮੱਖਣ ਲਗਾਣਾ, ਅੱਜ ਤੁਸੀਂ ਕਿੰਨੇ ਸਮਾਰਟ ਲੱਗ ਰਹੇ ਹੋ, ਰੋਜ਼ ਸਵੇਰੇ ਜਾ ਕੇ ਬਹੁਤ ਸੋਹਣਾ ਹੈ, ਚਾਹੇ ਉਹ ਨਹੀਂ ਵੀ ਲੱਗ ਰਿਹਾ ਹੈ, ਓਕੇ ਸੂਟ ਹੈ, ਫਿਰ ਵੀ ਵਾਹ, ਤੁਸੀਂ ਕਿੰਨੇ ਸੋਹਣੇ ਲੱਗ ਰਹੇ ਹੋ ਅੱਜ।
ਹਾਂ ਹਾਂ ਹਾਂ, ਅੱਜ ਤਾਂ ਭੈਣ ਜੀ ਤੁਹਾਡਾ ਸੂਟ ਬਹੁਤ ਹੀ ਵਧੀਆ ਹੈ। ਹਾਂ, ਮੈਨੂੰ ਤਾਂ ਆਪ ਬੜਾ ਹਾਸਾ ਆਊਗਾ ਵੀ ਇਹ ਕਿਵੇਂ ਕਹਿ ਦਿੰਦੇ ਆ ਲੋਕੀ ਵੀ ਸੂਟਾਂ ਦੀਆਂ ਵੀ ਜ਼ਰੂਰਤ ਨਹੀਂ ਐਪਰੀਸ਼ੀਏਟ ਕਰਨ ਦੀ ਗੱਲ, ਤੁਸੀਂ ਤਾਂ ਬਹੁਤ ਸੋਹਣਾ ਸੂਟ ਪਾਇਆ ਤੇ ਜੁੱਤੀ ਬੜੀ ਮੈਚ ਕਰਦੀ ਪਾਈ ਹੈ। ਸੋ ਇਹਨੂੰ ਫੋਨ ਕਹਾਂਗਾ ਮੈਨੂੰ ਲੱਗਦਾ ਵੀ ਭੈਣ ਜੀ ਜਿਹੜੇ ਨਾ ਹੈੱਡ ਮਿਸਟਰਸ ਹੈ, ਉਹ ਇਹ ਨਾ ਕਹੇ ਵੀ ਤੂੰ ਕਲਾਸ ਕਿਉਂ ਨਹੀਂ ਲਈ।
ਹਾਂਜੀ, ਇਹ ਜੌਬਸ ਵਿੱਚ, ਘਰ ਵਿੱਚ, ਹਰ ਜਗ੍ਹਾ ਇਹ ਹੁੰਦਾ ਹੈ, ਹੈ ਨਾ? ਜੋ ਪਰਸਨ ਪਾਵਰ ਵਿੱਚ ਹੈ, ਉਹਦੀ ਈਗੋ ਨੂੰ ਬੂਸਟ ਕਰ ਰਹੇ ਹੈ, ਉਹਨੂੰ ਕਨਸਟੈਂਟਲੀ ਮੱਖਣ ਲਗਾ ਰਹੇ ਹੈ, ਨਾ? Up till a certain extent ਠੀਕ ਹੈ। ਜੇ ਤੁਸੀਂ ਆਪਣੀ ਲਾਈਫ ਐਸੇ ਲਿਵ ਕਰਨਾ ਚਾਹੁੰਦੇ ਹੋ, ਫਿਰ ਤੁਸੀਂ ਆਪਣੇ ਆਪ ਨੂੰ ਵੈਸੇ ਹੀ ਢਾਲ ਲਓ, ਹੈ ਨਾ? ਬਟ ਸੈਲਫ ਰਿਸਪੈਕਟ ਔਰ ਸੈਲਫ ਕੌਨਫੀਡੈਂਸ ਜਿਹੜੇ ਲੋਕਾਂ 'ਚ ਹੈ, ਉਹ ਇਹ ਸਭ ਚੀਜ਼ਾਂ ਘੱਟ ਕਰਨਗੇ।
ਜਿਵੇਂ ਕਹਿੰਦੇ ਨੇ ਵੀ ਤੁਹਾਨੂੰ ਹੁੰਦਾ ਵੀ ਫੀਅਰ ਆਫ ਰਿਜੈਕਸ਼ਨ ਹੋ ਜਾਂਦਾ, ਵੀ ਮੈਨੂੰ ਕੋਈ ਐਵੇਂ ਨਾ ਨਕਾਰ ਕੇ ਪਰੇ ਦੁੱਧ 'ਚ ਮੱਖੀ ਵਾਂਗੂ ਨਾ ਸੁੱਟ ਦੇਵੇ, ਉਹ ਵੀ ਫਿਰ ਪੀਪਲ ਪਲੀਜ਼ਰ ਬਣ ਗਿਆ। ਕਿਸੇ ਨੂੰ ਹੁੰਦਾ ਵੀ ਮੈਂ ਜਿਹਦਾ ਆਪਣੇ ਵੈਸੇ ਐਸਟੀਮ ਲੋ ਘੱਟ ਹੁੰਦੀ, ਸਵੈ ਮਾਣ ਵਾਲੀ ਗੱਲ ਹੀ ਨਹੀਂ ਹੈ।
ਹਾਂਜੀ,
ਚਲੋ, ਮੈਂ ਹੁਣ ਤੁਹਾਡੇ ਕੋਲ ਇੱਕ ਗੱਲ ਹੋਰ ਅਗਲੀ ਲੈ ਕੇ ਆਉਣ ਲੱਗੀ ਹਾਂ ਕਿ ਕਿਹੜੇ ਲੋਕ ਨੇ ਜਿਹੜੇ ਜ਼ਿਆਦਾ ਵਲਨਰੇਬਲ ਹੁੰਦੇ ਟੂ ਬੀ ਪੀਪਲ ਪਲੀਜ਼ਰ?
ਸਭ ਤੋਂ ਵਲਨਰੇਬਲ ਮੈਨੂੰ ਲੱਗਦਾ ਲੇਡੀਜ਼ ਹੁੰਦੀਆਂ, ਗਰਲਸ ਐਂਡ ਵਿਮਨ, ਕਿਉਂਕਿ ਆਲਮੋਸਟ ਬਚਪਨ ਤੇ ਇਹ ਸਿਖਾਇਆ ਜਾ ਰਿਹਾ ਹੈ ਕਿ ਕੁਝ ਵੀ ਕਹਿ ਲਓ ਮੈਮ, ਇਹ ਐਕਸੈਪਟ ਕਰਨੇ ਦੀ ਗੱਲ ਹੈ ਕਿ ਇਹ ਮੇਲ ਓਰੀਐਂਟਡ ਸੁਸਾਇਟੀ ਹੈ, ਹੈ ਨਾ?
ਅੱਛਾ, ਹਾਂ, ਅੱਛਾ, ਹਾਂ,
ਅਸੀਂ ਬਹੁਤ ਸਾਰੀ ਚੀਜ਼ਾਂ ਹੁਣ ਜਾ ਕੇ ਅਚੀਵ ਕੀਤੀਆਂ, ਉਹ ਵੀ ਸਿਰਫ ਜੇ ਤੁਸੀਂ ਰਿਅਲਾਈਜ਼ ਕਰੋਗੇ ਤੇ ਬੜੇ ਸ਼ਹਿਰਾਂ ਵਿੱਚ ਹੀ ਹੈ। ਜੇ ਤੁਸੀਂ ਵਿਲੇਜਿਸ ਵਿੱਚ ਜਾ ਰਹੇ ਹੋ ਜਾਂ ਛੋਟੇ ਸ਼ਹਿਰਾਂ 'ਚ ਜਾ ਰਹੇ ਹੋ, ਤਾਂ ਉੱਥੇ ਬਹੁਤ ਚੀਜ਼ ਹਾਲੇ ਬਦਲੀ ਨਹੀਂ ਹੈ। ਉੱਥੇ ਵੀ ਕੁੜੀਆਂ ਹਾਲੇ ਉਹੀ ਚੀਜ਼ਾਂ ਲਈ ਲੜ ਰਹੀਆਂ ਜੋ ਮੇਬੀ ਹੁਣ ਤੇ 20-25 ਸਾਲ ਪਹਿਲਾਂ ਲੜ ਰਹੀਆਂ ਸੀਗੀਆਂ, ਹੈ ਨਾ?
ਲੜ ਰਹੀਆਂ ਸੀ, ਸਦੀਆਂ ਤੋਂ ਹੀ ਲੜਦੀਆਂ ਰਹੀਆਂ,
ਹਾਂ, ਇਸ ਲਈ ਤਾਂ ਹਮੇਸ਼ਾ ਵਿਮਨ ਔਰ ਗਰਲਸ ਪਰ ਇਹ ਜ਼ਿਆਦਾ ਪ੍ਰੈਸ਼ਰ ਹੁੰਦਾ ਟੂ ਐਡਜਸਟ, ਹੈ ਨਾ?
and they become more people pleaser.
ਹਾਂ, ਇੱਕ ਗਰਲ ਦੀ ਸਟਰੋਂਗ ਪਰਸਨੈਲਿਟੀ ਜੋ ਹੈ, ਉਹ ਹਰ ਬੰਦੇ ਤੇ ਐਕਸੈਪਟ ਨਹੀਂ ਹੁੰਦੀ। ਹਰ ਬੰਦੇ ਨੂੰ ਆਪਣੇ ਘਰ ਵਿੱਚ ਵੀ ਨੋਬਡੀ ਵਾਂਟਸ ਕਿ ਬਹੁਤ ਸਟਰੋਂਗ ਪਰਸਨੈਲਿਟੀ ਆਏ ਐਜ਼ ਅ ਵਾਈਫ ਜਾਂ as a spouse.
Yeah,
ਹਰ ਬੰਦਾ ਚਾਹੁੰਦਾ ਮੈਂ ਹੀ ਉੱਪਰ ਰਹਾਂ, ਹੈ ਨਾ? ਇਹ ਸੁਸਾਇਟੀ ਹੈ, ਇਹਨੂੰ ਅਸੀਂ ਇਗਨੋਰ ਨਹੀਂ ਕਰ ਸਕਦੇ। ਇਹਨੂੰ ਐਕਸੈਪਟ ਕਰਨਾ ਹੀ ਬੈਟਰ ਹੈ, ਕਿਉਂਕਿ once you accept the situation, ਫਿਰ ਤੁਸੀਂ ਉਹਦੇ ਨਾਲ ਡੀਲ ਕਰ ਸਕਦੇ ਹੋ, ਰਾਈਟ? ਅੱਜ ਕੱਲ੍ਹ ਮੈਰਿਜਸ ਵਿੱਚ ਕਈ ਵਾਰ ਮੈਂ ਦੇਖ ਰਹੀ ਹਾਂ ਕਿ ਜੋ ਮੁੰਡਾ ਹੈ, ਹੀ ਵਾਂਟਸ ਕਿ ਲੇਡੀ ਐਜੂਕੇਟਿਡ ਵੀ ਹੋ, ਉਹ ਜੌਬ ਵੀ ਕਰ ਰਹੀ ਹੋ, ਘਰ ਤੇ ਬਾਹਰ ਪੈਸੇ ਵੀ ਕਮਾਉਣ ਜਾ ਰਹੀ ਹੈ, ਲੇਕਿਨ ਘਰ ਦੇ ਵੀ ਸਾਰੇ ਕੰਮ ਉਹ ਨਹੀਂ ਕਰਨੇ ਹੈ ਨਾ?
ਉਹ ਹੀ ਕਰ ਹਾਂ
ਤਾਂ ਮੇਲ ਈਗੋ ਹਮੇਸ਼ਾ ਉੱਪਰ ਰਹਿਣਾ ਚਾਹੁੰਦੀ ਹੈ। They want to be the man of the house, ਹੈ ਨਾ?
ਆ ਮੈਂ ਆਫ ਦਾ
ਤਾਂ ਉਹਦੇ ਵਿੱਚ ਵਿਮਨ ਜੋ ਹੈ, ਉਹ ਕਰੇਗੀ, ਉਹ ਘਰ ਦਾ ਕੰਮ ਵੀ ਕਰੇਗੀ, ਉਹ ਖਾਣਾ ਵੀ ਬਣਾਏਗੀ, ਉਹ ਬਾਹਰ ਦਾ ਕੰਮ ਵੀ ਕਰੇਗੀ, ਉਹ ਹਰ ਚੀਜ਼ ਵਿੱਚ ਥੋੜ੍ਹਾ ਜਿਹਾ ਆਪਣੇ ਆਪ ਨੂੰ ਸਟ੍ਰੈਚ ਕਰਕੇ ਐਡਜਸਟ ਕਰੇਗੀ।
ਹਾਂ,
ਜੋ ਨਹੀਂ ਕਰ ਰਹੀ, ਫਿਰ ਮੈਰਿਜ ਥੋੜ੍ਹਾ ਜਿਹਾ ਸਟਰਗਲ ਹੁੰਦਾ ਹੈ, ਲੜਾਈਆਂ ਹੋ ਰਹੀਆਂ, ਆਰਗੂਮੈਂਟਸ ਹੋ ਰਹੇ ਹੈ।
ਸਟਰਗਲ ਹੋ ਜਾਂਦਾ। ਸੋ ਕਹਿ ਸਕਦੇ ਹਾਂ ਕਿ ਸੁਸਾਇਟੀ ਦੇ ਵਿੱਚ ਜਿਹੜੀ ਵਿਮਨ ਆ, ਉਹਦੇ ਉੱਪਰ ਪ੍ਰੈਸ਼ਰ ਬਾਕੀਆਂ ਨਾਲੋਂ ਜ਼ਿਆਦਾ ਹੈ, ਮੰਨਣਾ ਪਊਗਾ।
ਬਿਲਕੁਲ, ਹਾਂਜੀ
ਚਾਹੇ ਇੱਕ ਗਰਲ ਚਾਈਲਡ ਹੈ, ਚਾਹੇ ਇੱਕ ਗਰਲ ਜਿਹੜੀ ਹੈ ਉਹ ਹਾਊਸ ਵਾਈਫ ਬਣ ਗਈ ਹੈ, ਚਾਹੇ ਜੌਬਸ ਦੇ ਉੱਪਰ ਵੀ, ਹੈ ਨਾ, ਜੌਬ ਵਰਕ ਪਲੇਸ ਦੇ ਉੱਪਰ ਵੀ ਵੇਖਿਆ ਕਿ ਔਰਤਾਂ ਜਿਹੜੀਆਂ ਹੁੰਦੀਆਂ ਨੇ, ਉਹਨਾਂ ਦੇ ਉੱਪਰ ਜ਼ਿਆਦਾ ਪ੍ਰੈਸ਼ਰ ਵੀ ਹੋਊਗਾ ਕੰਮ ਦਾ, ਐਂਡ ਇਸੇ ਕਰਕੇ they become more People pleaser.
ਹਾਂਜੀ, They become more people pleaser.
I think you agree with me? ਉਹ ਜ਼ਿਆਦਾ ਬਣ ਜਾਂਦੀਆਂ ਨੇ। ਆਪਾਂ ਇਹਨੂੰ ਫਿਰ ਰੈਕਗਨਾਈਜ਼ ਤੇ ਕਰਦੇ, ਇਹਨੂੰ ਸਟਾਪ ਕਿਵੇਂ ਕਰ ਸਕਦੇ? How can we stop ਕਿ ਪੀਪਲ ਪਲੀਜ਼ਰ ਨਾ ਬਣਿਆ ਜਾਵੇ? ਕਿਉਂਕਿ ਉਹ ਇੱਕ ਤੁਹਾਡੇ ਤੇ ਠੱਪਾ ਵੀ ਲੱਗਦਾ ਹੈ। ਸਾਨੂੰ ਤਾਂ ਲੱਗਦਾ ਕਿ ਮੈਂ ਤਾਂ ਠੀਕ ਕਰ ਰਹੀ ਹਾਂ, ਬਟ ਲੋਕਾਂ ਨੂੰ ਪਤਾ ਹੁੰਦਾ ਕਿ ਇਹ ਤਾਂ ਹੈ ਹੀ ਇਹੋ ਜਿਹੀ ਹੈ, ਇਹ ਤਾਂ ਜੀ ਜੀ, ਜਿਹਨੂੰ ਪੰਜਾਬੀ 'ਚ ਅਸੀਂ ਕਹਿੰਦੇ ਵੀ ਜੀ ਹਜ਼ੂਰੀ ਕਰਨ ਵਾਲੀ ਹੈ, ਇਹਨੇ ਤਾਂ ਹਰ ਵੇਲੇ ਐਪਰੀਸ਼ੀਏਟ ਹੀ ਕਰਨਾ, ਕੋਈ ਗੱਲ ਦੇ ਵਜ਼ਨ ਨਹੀਂ ਹੁੰਦਾ, ਕਿਉਂਕਿ ਜਿਹੜਾ ਪਲੀਜ਼ਰ ਹੁੰਦਾ ਉਹਦੀ ਗੱਲ 'ਚ ਵਜ਼ਨ ਨਹੀਂ ਫਿਰ ਹੁੰਦਾ। ਤੇ ਇਹਨੂੰ ਕਿਵੇਂ ਸਟਾਪ ਕੀਤਾ ਜਾਵੇ ਕਿ ਇੱਕ ਬੜੀ ਬੈਲੈਂਸਡ ਪਰਸਨੈਲਿਟੀ ਬਣਿਆ ਜਾਵੇ? ਇਹ ਥੋੜ੍ਹੇ ਜਿਹਾ ਚਾਨਣਾ ਪਾਓ ਜ਼ਰੂਰ।
ਜੇ ਤੁਸੀਂ ਆਪਣੀ ਪਰਸਨੈਲਿਟੀ ਨੂੰ ਇੱਕ ਤਾਂ ਪਹਿਲਾਂ ਸੈਲਫ ਅਵੇਅਰਨੈਸ ਹੈ ਨਾ, ਸਭ ਦੂਸਰੇ ਲੋਕਾਂ ਨੂੰ ਜਾਣਨੇ ਤੋਂ ਪਹਿਲਾਂ ਆਪਣੇ ਆਪ ਨੂੰ ਜਾਣਨਾ ਬਹੁਤ ਜ਼ਰੂਰੀ ਹੈ, ਰਾਈਟ? ਜੇ ਤੁਸੀਂ ਇਹ ਰੈਕਗਨਾਈਜ਼ ਕਰ ਰਹੇ ਹੋ ਤੁਹਾਡੀ ਪਰਸਨੈਲਿਟੀ ਵਿੱਚ ਪੀਪਲ ਪਲੀਜ਼ਿੰਗ ਹੈ, ਹਰ ਜਗ੍ਹਾ ਤੁਸੀਂ ਮੰਨ ਰਹੇ ਹੋ, but you are unhappy with it, ਹੈ ਨਾ, ਤੁਸੀਂ you want to change, then situations ਵਿੱਚ ਨੋ ਕਹਿਣਾ ਸਿੱਖੋ।
ਹਾਂ, ਅਬ ਜੇ ਕੋਈ ਨਹੀਂ ਚੰਗੀ ਲੱਗਦੀ ਤਾਂ ਤੁਹਾਡੇ 'ਚ ਜੁਰਤ ਹੋਣੀ ਚਾਹੀਦੀ ਹੈ ਵੀ ਨਹੀਂ ਮੈਡਮ, ਇਹ ਗੱਲ ਜਿਹੜੀ ਇੰਜ ਵੀ ਹੋ ਸਕਦੀ ਹੈ, ਹਾਂ, you are also right, but ਮੇਰਾ ਖਿਆਲ ਹੈ ਕਿ ਇੰਜ ਹੈ।
Say no.
ਮਤਲਬ ਕਿ ਆਪਣਾ ਵਿਊ ਪੁਆਇੰਟ ਦੇਣਾ ਚਾਹੀਦਾ ਹੈ।
ਚਾਹੀਦਾ ਹੈ, ਯੈਸ। ਚਾਹੇ ਈਵਨ if ਤੁਹਾਨੂੰ ਇਹ ਸਮਝ ਆ ਰਿਹਾ ਕਿ ਦੂਸਰਾ ਪਰਸਨ ਨੂੰ ਜੇ ਮੈਂ ਇਹ ਗੱਲ ਕਹੂੰ ਉਹ ਪਰਸਨ ਖੁਸ਼ ਨਹੀਂ ਹੋਏਗਾ, ਬਟ ਤੁਸੀਂ ਆਪਣੀ ਗੱਲ ਰੱਖਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੀ ਗੱਲ ਰੱਖੋ, ਰਾਦਰ then ਕਿ ਚੁੱਪ ਰਹਿ ਕੇ ਓਕੇ ਕੋਈ ਬਾਤ ਨਹੀਂ, ਕਿਉਂਕਿ ਉਹ ਕੋਈ ਬਾਤ ਨਹੀਂ ਤੁਹਾਨੂੰ ਡਿਸਟਰਬ ਕਰ ਰਹੀ ਹੈ, ਲੌਂਗ ਟਰਮ ਵਿੱਚ ਉਹ ਤੁਹਾਨੂੰ ਡਿਪਰੈਸ ਕਰੇਗੀ।
ਰੱਖੋ, ਹਾਂ। ਇਸ ਤੋਂ ਪਹਿਲਾਂ ਕਹਿੰਦੇ ਹੁੰਦੇ ਨੇ ਕਿ ਸੱਪ ਦੇ ਮੂੰਹ 'ਚ ਕੋਹੜ ਕਿਰਲੀ ਬਣ ਜਾਓ, ਬਚ ਜਾਓ, ਹਨਾ? ਮੂੰਹ 'ਚ ਵੜਨ, ਮੂੰਹ ਉਹਦੇ ਵਿੱਚ ਕਾਬੂ ਆਉਣ ਤੋਂ ਤੁਸੀਂ ਜ਼ਰੂਰ ਬਰ ਜ਼ਰੂਰ ਬਚੋ।
ਹਾਂਜੀ,
ਬਹੁਤਾ ਜ਼ਿਆਦਾ ਗਗਨਦੀਪ ਇਹ ਹੁੰਦਾ ਕਿ ਵੀ ਮੈਂ ਇਹਨਾਂ ਦੀ ਨਜ਼ਰਾਂ 'ਚ ਡਿੱਗ ਜਾਂਗੀ, ਚਾਹੇ ਮੇਰਾ ਬੌਸ ਹੈ, ਚਾਹੇ ਮੇਰਾ ਹਸਬੈਂਡ ਹੈ, ਚਾਹੇ ਮੇਰੇ ਘਰ ਦੇ ਵਿੱਚ ਮੇਰੀ ਮਦਰ ਇਨ ਲਾ ਹੈ, ਜਾਂ ਮੇਰੀਆਂ ਨਨਾਣਾਂ ਹੀ ਨੇ, ਜਾਂ ਮਤਲਬ ਮੈਂ ਜਨਰਲ ਗੱਲ ਕਰਦੀ ਜਿਹੜਾ ਇਨਵਾਇਰਮੈਂਟ ਹੁੰਦਾ ਬਈ ਮੇਰਾ ਤਾਂ ਇੰਪ੍ਰੈਸ਼ਨ ਖਰਾਬ ਹੋ ਜੂ। ਸੋ ਇਸੇ ਡਰ ਤੋਂ ਮੈਨੂੰ ਲੱਗਦਾ ਕਿ ਲੋਕੀ ਉਸੇ ਢਰਰੇ 'ਚ ਤੁਰੇ ਜਾਂਦੇ ਨੇ ਤੇ ਆਪਣਾ ਸਵੈਮਾਨ ਖਤਮ ਕਰ ਬਹਿੰਦੇ ਆ।
ਤੁਸੀਂ ਇੱਕ ਚੀਜ਼ ਨੋਟਿਸ ਕਰੀ ਹੋਏਗੀ ਕਿ ਜੋ ਬੰਦਾ ਆਪਣਾ ਸਟੈਂਡ ਲੈਂਦਾ ਹੈ, ਜਿਹੜੇ ਪਰਸਨ ਵਿੱਚ ਸੈਲਫ ਐਸਟੀਮ ਔਰ ਕੌਨਫੀਡੈਂਸ ਹੈ, ਉਹਦੇ ਨਾਲ ਬਾਕੀ ਪਰਸਨ ਵੀ ਵੈਸੇ ਹੀ ਡੀਲ ਕਰਦੇ, ਉਹਦੇ ਨਾਲ ਪੰਗੇ ਨਹੀਂ ਲੈਂਗੇ।
ਹਾਂ, ਸਹੀ ਗੱਲ ਹੈ,
They will respect the other person's boundaries. ਪਰ ਤੁਸੀਂ ਪਹਿਲਾਂ ਆਪਣੀ ਬਾਉਂਡਰੀ ਤਾਂ ਸੈੱਟ ਕਰਨੀ ਹੈ ਨਾ।
ਬਿਲਕੁਲ।
ਤੁਹਾਨੂੰ ਦੂਸਰਾ ਪਰਸਨ ਕੈਸੇ ਟਰੀਟ ਕਰ ਰਿਹਾ, ਇਹ ਤੁਹਾਡੇ ਹੱਥ ਵਿੱਚ ਹੈ। The other person will treat you badly ਜੇ ਤੁਸੀਂ ਉਹਨੂੰ ਅਲਾਉ ਕਰ ਰਹੇ ਹੋ, ਹੈ ਨਾ?
ਹੂੰ ਹੂੰ ਹੂੰ
ਜੇ ਤੁਸੀਂ ਪਹਿਲਾਂ ਹੀ you are clear ਕਿ ਨਹੀਂ, ਇਹ ਮੈਨੂੰ ਐਕਸੈਪਟੇਬਲ ਨਹੀਂ ਹੈ, ਤਾਂ ਦੂਸਰਾ ਪਰਸਨ will also understand ਕਿ ਆਈ ਕੈਨੋਟ ਸੇ ਦਿਸ ਜਾਂ ਮੈਂ ਨਹੀਂ ਕਰ ਸਕਦਾ, ਹੈ ਨਾ?
ਹਾਂ,
ਜੇ ਤੁਸੀਂ ਪਹਿਲਾਂ ਹੀ ਹੈ ਓਕੇ ਕੋਈ ਬਾਤ ਨਹੀਂ, ਸਭ ਚਲਤਾ ਹੈ, ਤਾਂ ਫਿਰ ਸਭ ਚੱਲ ਹੀ ਜਾਏਗਾ ਫਿਰ।
ਸਭ ਚਲੀ ਜਾਏਗਾ, ਫਿਰ ਸਾਰੀ ਜ਼ਿੰਦਗੀ ਲੰਘ ਜਾਂਦੀ ਹੈ ਇਸੇ ਤਰ੍ਹਾਂ ਹੀ।
ਹਾਂ,
ਸੋ ਮੈਨੂੰ ਲੱਗਦਾ ਕਿ ਆਪਣਾ ਇੱਕ ਹੋਂਦ, ਆਪਣੀ ਇੱਕ ਐਗਜ਼ਿਸਟੈਂਸ ਜਿਹੜੀ ਹੈ, ਜਾਂ ਤੁਸੀਂ ਜੋ ਹੈਗੇ ਹੋ, ਉਹ ਤੁਹਾਨੂੰ ਦਰਸਾਉਣਾ ਚਾਹੀਦਾ ਕਿ ਮੈਂ ਆ ਆ, ਹੈ ਨਾ?
ਯੈਸ,
ਤੇ ਉਹ ਜਦੋਂ ਤੁਹਾਨੂੰ ਮੈਨੂੰ ਲੱਗਦਾ ਇਹ ਚੀਜ਼ਾਂ ਜਿਹੜੀਆਂ ਬਚਪਨ ਤੋਂ ਹੀ ਬੱਚੇ ਦੇ ਵਿੱਚ ਸ਼ੁਰੂ ਹੋ ਜਾਣੀਆਂ ਚਾਹੀਦੀਆਂ, ਜੇ ਨਹੀਂ ਹੋਈਆਂ ਤੇ ਵੱਡੇ ਹੋ ਕੇ ਵੀ ਸਿੱਖ ਸਕਦੀ ਹੈ।
ਹਾਂਜੀ, ਵੱਡੇ ਹੋ ਕੇ ਸਿੱਖ ਸਕਦੇ ਹਾਂ, ਬਟ ਜੇ ਤੁਹਾਨੂੰ ਰਿਅਲਾਈਜ਼ ਹੋ ਰਿਹਾ ਹੈ ਬਚਪਨ ਵਿੱਚ, as a parent, ਕਿ ਤੁਹਾਡਾ ਬੱਚਾ ਇਸ ਤਰੀਕੇ ਨਾਲ ਹਰ ਸਿਚੁਏਸ਼ਨ ਵਿੱਚ ਓਕੇ ਓਕੇ ਕਹਿ ਰਿਹਾ, ਤਾਂ ਦਿਸ ਮੀਨਸ ਕਿ ਬੱਚੇ ਵਿੱਚ ਕੌਨਫੀਡੈਂਸ ਘੱਟ ਹੈ। ਬੱਚੇ 'ਚ ਸੈਲਫ ਐਸਟੀਮ ਤੁਸੀਂ ਡਿਵੈਲਪ ਕਰਨੀ ਹੈ, ਤਾਂ ਵਰਕ ਔਨ it. ਬੱਚੇ ਨਾਲ ਗੱਲ ਕਰੋ, ਉਹਨੂੰ ਕਹੋ ਕਿ ਅੱਛਾ, you don't like this, ਉਹਦੀ ਗੱਲ ਸੁਣੋ। ਕਈ ਵਾਰ ਅਸੀਂ ਘਰਾਂ 'ਚ ਬੱਚਿਆਂ ਦੀ ਗੱਲ ਨਹੀਂ ਸੁਣਦੇ ਹੁੰਦੇ, ਸਿਰਫ ਉਹਨਾਂ ਨੂੰ ਬੋਲ ਰਹੇ ਹੁੰਦੇ ਆ।
ਬਿਲਕੁਲ ਬਿਲਕੁਲ। ਸੋ ਬਹੁਤ ਹੀ ਵਧੀਆ ਗੱਲਬਾਤ ਹੈ, ਬਹੁਤ ਅੱਛਾ, thank you very much, ਕਿ ਕਿਵੇਂ ਸਾਨੂੰ ਫਜ਼ੂਲ ਦੂਜਿਆਂ ਨੂੰ ਖੁਸ਼ ਕਰਦਿਆਂ ਕਰਦੇ ਆਪਣੇ ਸਵੈ ਮਾਣ ਨੂੰ ਨਹੀਂ ਮਾਰ ਲੈਣਾ ਚਾਹੀਦਾ। ਕਹਿੰਦੇ ਨੇ ਸਵੈ ਮਾਣ ਉਸ ਤੋਂ ਆਉਂਦਾ ਜੋ ਤੁਸੀਂ ਆਪਣੇ ਬਾਰੇ ਮਹਿਸੂਸ ਕਰਦੇ ਹੋ, ਇਹ ਨਹੀਂ ਕਿ ਜੋ ਦੂਜੇ ਤੁਹਾਡੇ ਬਾਰੇ ਮਹਿਸੂਸ ਕਰਦੇ। ਸੋ ਆਪਣੇ ਬਾਰੇ ਚੰਗਾ ਚੰਗਾ ਮਹਿਸੂਸ ਕਰੋ। Thank you very much Gagandeep, ਬਹੁਤ ਬਹੁਤ ਸ਼ੁਕਰੀਆ, ਬਹੁਤ ਖੂਬਸੂਰਤ ਗੱਲਬਾਤ ਹੋਈ ਹੈ। ਸੋ ਇਹ ਸੀ ਸਾਡੇ ਨਾਲ ਡਾਕਟਰ ਗਗਨਦੀਪ ਤੇ ਗੱਲਬਾਤ ਅਸੀਂ ਅੱਜ ਕਰ ਰਹੇ ਸੀਗੇ ਪੀਪਲ ਪਲੀਜ਼ਿੰਗ ਦੇ ਉੱਪਰ। ਸੋ ਲੋਕਾਂ ਨੂੰ ਖੁਸ਼ ਕਰਨਾ ਮਾੜੀ ਗੱਲ ਨਹੀਂ ਹੈ, ਬਟ ਹੱਦ ਤੋਂ ਬਾਹਰ ਜਾ ਕੇ ਖੁਸ਼ ਕਰਨਾ ਜਿਹੜਾ ਉਹ ਬਹੁਤ ਹਾਨੀਕਾਰਕ ਹੈ। ਆਪਣੇ ਆਪ ਨੂੰ ਜਿਉਂਦਾ ਰੱਖੋ, ਦੂਜਿਆਂ ਖਾਤਰ ਆਪਣੇ ਸਵੈ ਨੂੰ ਮਾਰੋ ਨਾ। ਪੀਪਲ ਪਲੀਜ਼ ਕਰਨਾ ਕੋਈ ਔਗਣ ਨਹੀਂ ਹੈ, ਬਟ ਇਹ ਇੱਕ ਬਹੁਤ ਵਧੀਆ ਆਦਤ ਵੀ ਨਹੀਂ ਹੈ, ਇਹ ਕਦੇ ਵੀ ਤੁਹਾਡੀ ਚਾਹਤ ਨਹੀਂ ਬਣ ਸਕਦੀ। ਸੋ ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਅਸੀਂ ਖਤਮ ਕਰਦੇ ਹਾਂ। ਅਗਲੀ ਵਾਰੀ ਫਿਰ ਕਿਸੇ ਸੋਹਣੇ ਜਿਹੇ ਵਿਸ਼ੇ ਦੇ ਉੱਪਰ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ।